ਲੱਗਦੇ।
ਸਿੱਖਾਂ ਨੂੰ ਹੀ ਹਰ ਹਰ ਇੱਕ ਵਾਰ ਟਾਰਗੇਟ ਕਿਉਂ ਕੀਤਾ ਜਾਂਦਾ ਹਮੇਸ਼ਾ?
ਕਿਉਂਕਿ Punjab ਇਹਨਾਂ ਨੂੰ ਚੁੱਭਦਾ ਆ, ਇਸ ਕਰਕੇ ਚੁੱਭਦਾ ਕਿ Punjab ਦੇ ਯੋਧੇ, Punjab ਦੀ ਨੌਜਵਾਨੀ ਕਿਸਾਨੀ ਸੰਘਰਸ਼ ਨੂੰ ਦੇਖਿਆ ਸੀ ਨਾ, ਜਿਹਨਾਂ ਨੂੰ ਨਸ਼ੇੜੀ ਕਹਿੰਦੇ ਸੀ, ਉਹਨਾਂ ਨੂੰ ਬੈਰੀਕੇਡ ਚੱਕ ਚੱਕ ਕੇ ਮਾਰੇ।
ਜੀ। ਜੀ।
ਜਦੋਂ ਅਸੀਂ ਕਰਦੇ ਖਾਲਸਾ, ਅਸੀਂ ਇਹ ਨਹੀਂ ਕਹਿੰਦੇ ਕਿ ਖਾਲਸਾ ਰਾਜ ਸਾਡਾ, ਅਸੀਂ ਕਹਿੰਦੇ ਹਾਂ ਕਿ ਤੁਸੀਂ ਰਾਜ ਕਰ ਲਓ ਯਾਰ। ਅਸੀਂ ਮੋਦੀ ਹਕੂਮਤ ਨੂੰ ਕਹਿੰਦੇ ਹਾਂ ਕਿ ਤੁਸੀਂ ਰਾਜ ਕਰ ਲਓ।
ਲਗਾਤਾਰ Punjab ਦੇ ਵਿੱਚ ਜਿਹੜਾ ਉਹ ਗੈਂਗਸਟਰਵਾਦ ਵੱਧ ਰਿਹਾ ਵਾ, ਨਸ਼ਾ ਵਿਕ ਰਿਹਾ ਹੋਰ ਜ਼ਿਆਦਾ, ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ।
ਇਹ ਹਿਮਾਚਲ ਦੇ ਵਿੱਚ ਚਿੱਟਾ ਕਿਉਂ ਨਹੀਂ ਵਿਕਦਾ, ਗੁਜਰਾਤ ਦੇ ਵਿੱਚ ਚਿੱਟਾ ਕਿਉਂ ਨਹੀਂ ਵਿਕਦਾ, ਤੇ ਹੋਰ ਕਈ ਸਟੇਟਾਂ 'ਚ ਚਿੱਟਾ ਕਿਉਂ ਨਹੀਂ ਵਿਕਦਾ, ਤਾਮਿਲਨਾਡੂ, ਕੇਰਲਾ ਦੇ ਵਿੱਚ ਕਿਉਂ ਨਹੀਂ ਵਿਕਦਾ?
ਜੀ।
ਇਹ Punjab 'ਚ ਹੀ। ਹੁਣ ਬਿਸ਼ਨੋਈ ਕੋਈ ਏਡਾ ਤਗੜਾ ਤਾਂ ਨਹੀਂ ਆ, ਦੋ ਚਪੇੜਾਂ ਦੀ ਮਾਰ ਆ, ਸਾਹਮਣੇ ਖੜਾ ਕਰ ਦੋ, ਦੋ ਚਪੇੜਾਂ ਨਾਲ ਢੇਰੀ ਹੋ ਜਾਣਾ। ਜੇ ਅਸੀਂ ਖਾਲਸਾ ਰਾਜ ਦੀ ਮੰਗ ਕਰੀਏ ਤੇ ਸਾਨੂੰ ਖਾਲਿਸਤਾਨੀ ਨਕਸਲਵਾਦੀ ਕਹਿ ਕੇ ਜੇਲ੍ਹਾਂ ਦੇ ਵਿੱਚ ਧੱਕ ਦਿੱਤਾ ਜਾਂਦਾ, ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ। ਤੇ ਜੇ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਹਦੇ ਤੇ ਕੋਈ ਪਰਚਾ ਨਹੀਂ, ਸ਼ਰੇਆਮ ਹੀ ਕਿਹਾ ਜਾਂਦਾ। ਜੇ ਇਹ ਹਿੰਦੂ ਰਾਸ਼ਟਰ ਵਾਲੇ ਜੇ ਗੱਲ ਕਰਦੇ ਆ ਕਿ ਉਹ ਸੇਫ ਨੇ, ਉਹ ਵੀ ਵੀਰੇ ਸੇਫ ਨਹੀਂ ਨੇ। ਜਨਾਬ ਬਗੇਸ਼ਵਰ ਵਾਲਾ ਸ਼ਰੇਆਮ ਕਹਿੰਦਾ, ਆਪ ਮੁਝੇ ਖੂਨ ਦੋ, ਮੈਂ ਆਪਕੋ ਹਿੰਦੂ ਰਾਸ਼ਟਰ ਦੂੰਗਾ, ਹਨਾ? ਇਹ ਸ਼ਰੇਆਮ ਕਹਿੰਦਾ ਫਿਰ ਤਾਂ ਦੇਖਿਆ ਇੱਥੇ ਕਿਉਂ ਨਹੀਂ NSA ਲੱਗੀ? ਦੂਜੀ ਗੱਲ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰੀਏ, ਹੋਰ ਵੀ ਕਈ ਨੌਜਵਾਨ ਉੱਠੇ ਨੇ, ਜਿੱਦਾਂ ਦੀਪ ਸਿੱਧੂ ਉੱਠਿਆ ਸੀਗਾ, ਉਹਦਾ ਕਤਲ ਹਾਲੇ ਤੱਕ ਕਤਲ ਹੋਇਆ, ਮੈਂ ਆਪ ਸ਼ਰੇਆਮ ਕਹਿਣਾ ਚਾਹੁੰਦਾ ਭਾਰਤੀ ਏਜੰਸੀਆਂ ਵੱਲੋਂ, ਉਹਦਾ ਹਾਲੇ ਤੱਕ ਨਹੀਂ ਪਤਾ।
ਜੀ।
ਉਹ ਲੇਡੀਜ਼ ਜਿਹੜੀ ਨਾਲ ਸੀਗੀ, ਉਹਨੂੰ ਖਰੋਚ ਤੱਕ ਨਹੀਂ ਆਈ, ਉਹ ਬਚ ਕੇ ਚਲੀ ਗਈ।
ਲਗਾਤਾਰ ਥੋੜੇ ਦਿਨਾਂ ਤੋਂ ਕਾਫੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ nihang singh ਤੇ ਪ੍ਰਵਾਸੀ ਮਹਿਲਾ ਦੀ। ਉਸੇ ਨੂੰ ਲੈ ਕੇ ਅੱਜ ਸਾਡੇ ਨਾਲ nihang singh ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਕੀ ਸਾਰਾ ਮਾਮਲਾ ਸੀ। ਸਤਿ ਸ਼੍ਰੀ ਅਕਾਲ ਨਿਹੰਗ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹੰਗ ਸਾਹਿਬ, ਕੀ ਸਾਰਾ ਮਾਮਲਾ ਸੀ, ਸਾਨੂੰ ਮਾੜਾ ਦੱਸੋ ਸਾਰਾ ਉਹਦੇ ਬਾਰੇ।
ਮਾਮਲਾ ਦੇਖੋ ਜੀ, ਉਹ ਜਿਹੜੀ ਲੇਡੀ ਸੀਗੀ, ਠੀਕ ਆ, ਥੋੜਾ ਕਰੈਕਟਰਲੈਸ ਜਿਸ ਤਰ੍ਹਾਂ ਕਹਿ ਸਕਦੇ ਆ ਕਿ ਜਦੋਂ ਕੋਈ ਧੀ ਭੈਣ ਕਿਸੇ ਘਰ ਦੀ ਚੰਗੀ ਘਰ ਦੇ ਹੋਵੇ ਨਾ, ਉਹ ਕਿਸੇ ਦੁਕਾਨ ਤੇ ਮੂਹਰੇ ਆ ਕੇ ਇੱਦਾਂ ਗਲਤ ਨਹੀਂ ਬੋਲਦੀ।
ਜੀ। ਜੀ।
ਤੇ ਉਹ ਦੁਕਾਨ ਤੇ 10 ਦਿਨ ਤੋਂ ਮੇਰੇ ਛੋਟੇ ਬ੍ਰਦਰ ਨੂੰ, ਜਿਹੜਾ ਹੈਂਡੀਕੈਪਡ ਆ, ਉਸ ਨੂੰ ਦੁਖੀ ਪਰੇਸ਼ਾਨ ਕਰਦੀ ਪਈ ਸੀ, ਉੱਚੀ ਉੱਚੀ ਬੋਲ ਕੇ, ਦੋ ਤਿੰਨ ਪ੍ਰਵਾਸੀ ਲਿਆ ਕੇ, ਠੀਕ ਆ, ਕੋਈ ਮਸਲਾ ਕੋਈ ਕੰਮ ਕਰਵਾਇਆ ਸੀ, ਦੁਕਾਨ ਹੈਗੀ ਫੋਟੋ ਸਟੇਟ ਦੀ, ਤੇ ਉਹ ਬਾਰ-ਬਾਰ ਉਸਨੂੰ ਇਰੀਟੇਟ ਕਰਦੀ ਪਈ ਸੀ, ਕਦੇ ਧਮਕਾਉਣਾ ਕਦੇ ਕੀ।
ਜੀ।
ਉਸੇ ਦਿਨ ਜਦੋਂ ਮੈਂ ਉੱਥੇ ਬੈਠਾ ਸੀ, ਜਿਸ ਦਿਨ ਦੀ ਇਹ ਵੀਡੀਓ ਆ, ਮੈਂ ਬੈਠਾ ਉਸ ਟਾਈਮ ਜਦੋਂ ਮੈਂ ਗੱਲ ਕੀਤੀ, ਇਹ ਉੱਥੇ ਬੈਠਾ ਮੇਰੇ ਵੱਡੇ ਬ੍ਰਦਰ ਨੂੰ ਬੋਲਣ ਲੱਗ ਪਈ ਆ ਕੇ, ਤੇ ਬਹੁਤ ਗਲਤ ਤਰੀਕੇ ਨਾਲ ਬੋਲੀ ਆ।
ਜੀ।
ਮੈਂ ਕਹਿੰਦਾ ਕਿ ਕਹਿ ਸਕਦੇ ਆ ਕਿ ਇੱਦਾਂ ਦੀ ਸ਼ਬਦਾਵਲੀ ਵਰਤੀ ਆ ਕਿ ਤੁਸੀਂ ਸੁਣ ਵੀ ਨਹੀਂ ਸਕਦੇ। ਤੇ ਉਸ ਤੋਂ ਬਾਅਦ ਮੈਂ ਚਲੋ ਉਹ ਜਦੋਂ ਗੋਲੀਆਂ ਵਾਲੀ ਗੱਲ ਕੀਤੀ ਕਿ ਇੱਦਾਂ ਦਾ ਗੱਲ ਆ, ਉਹ ਕਈ ਬੰਦੇ ਮੈਨੂੰ ਨਿਊਜ਼ ਵਾਲੇ ਕਹਿੰਦੇ ਸੀ ਕਿ ਉਹ ਅਸਲਾ ਲੈ ਕੇ ਆਏ ਸੀ। ਜਦੋਂ ਅਗਲੀ ਧਮਕੀ ਦੇ ਰਹੀ, ਅਸਲਾ ਥੋੜ੍ਹੀ ਨਾਲ ਲੈ ਕੇ ਆਈ ਹੋਊਗੀ।
ਜੀ।
ਕੱਲ੍ਹ ਨੂੰ ਹੁਣ ਜੇ ਜਿਹਨੇ ਕਾਰਨਾਮਾ ਕਰਨਾ ਉਹਨੇ ਤਾਂ ਕਰ ਹੀ ਜਾਣਾ, ਅਸਲਾ ਕੋਈ ਨਾਲ ਤਾਂ ਨਹੀਂ ਰੱਖਿਆ ਫਿਰਦਾ। ਤੇ ਇਸ ਕਰਕੇ ਜਦੋਂ ਮੈਂ ਦੇਖਿਆ ਕਿ ਇਹ ਜ਼ਿਆਦਾ ਬੋਲਦੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਿਸੇ ਬੰਦੇ ਨੂੰ ਭੇਜ।
ਜੀ।
ਚਲਾ ਗਿਆ, ਮੈਟਰ ਖਤਮ ਹੋ ਗਿਆ ਸੀਗਾ। ਉਹ ਤੋਂ ਬਾਅਦ ਜਦੋਂ ਇਹ 4-10 ਕੁ ਬੰਦੇ ਲੈ ਕੇ ਆਈ ਆ, ਉਹਦੇ ਵਿੱਚੋਂ ਦੋ ਬੰਦੇ ਅਸੀਂ ਕਾਬੂ ਕੀਤੇ ਨੇ ਜਦੋਂ ਮੇਰੀ ਦਸਤਾਰ ਤੇ ਉਹ ਹਮਲਾ ਕਰਨ ਲੱਗੇ ਸੀਗੇ। ਉਸ ਤੋਂ ਬਾਅਦ ਇਹ ਵੀਡੀਓ ਉਸ ਟਾਈਮ ਮੈਂ ਔਨ ਕਰ ਲਈ ਸੀ, ਮੈਨੂੰ ਪਤਾ ਸੀ ਕੋਈ ਮਸਲਾ ਹੋ ਜਾਣਾ। ਜੇ ਇਹ ਅੱਜ ਵੀਡੀਓ ਨਾ ਹੁੰਦੀ ਨਾ ਤੇ ਬਹੁਤ ਇਲਜ਼ਾਮ ਲੱਗਣੇ ਸੀ। ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਆ ਕਿ ਕਈ ਮੀਡੀਆ ਵਾਲਿਆਂ ਨੇ ਮੇਰੇ ਉੱਥੇ ਹੈਡਲਾਈਨ ਦੇ ਉੱਤੇ ਲਿਖਿਆ ਸੀ ਕਿ ਬੰਦਕ ਬਣਾ ਕੇ ਰੱਖਿਆ, ਇਹ ਕੀਤਾ, ਖਿੱਚ ਧੂਹ ਕੀਤੀ।
ਜੀ
ਅਸਲ ਦੇ ਵਿੱਚ ਉਸ ਵੀਡੀਓ ਦੇ ਵਿੱਚ ਨਾ ਕੋਈ ਖਿੱਚ ਧੂਹ ਕੀਤੀ ਆ, ਨਾ ਕੋਈ ਬੰਦਕ ਬਣਾ ਕੇ ਰੱਖਿਆ, ਸਿਰਫ ਔਰ ਸਿਰਫ ਉਸ ਨੂੰ ਰੋਕ ਕੇ ਰੱਖਿਆ।
ਜੀ
ਜਿਹੜੇ ਨਾਲ ਉਹਦੇ ਬੰਦੇ ਆਏ ਸੀ ਉਹਨਾਂ ਨੂੰ ਅਸੀਂ ਕੁੱਟਿਆ ਵੀ ਆ ਤੇ ਉਹਨਾਂ ਨੂੰ ਬਿਠਾ ਕੇ ਸਿਰਫ ਇਹ ਕਹਿਣ ਲਈ ਕਿ ਕੱਲ੍ਹ ਨੂੰ ਉਹ ਪੁਲਿਸ ਦੇ ਹਵਾਲੇ ਕਰ ਦਈਏ ਕਿ ਕੱਲ੍ਹ ਸਾਡੇ ਤੇ ਕੋਈ ਇਲਜ਼ਾਮ ਨਾ ਆਵੇ।
ਜੀ। ਤੁਹਾਡੇ ਵੱਲੋਂ ਇੱਕ ਇਲਜ਼ਾਮ ਵੀ ਲਗਾਏ ਗਏ ਸੀ ਵੀਡੀਓ ਦੇ ਵਿੱਚ ਕਿ ਉਹ ਨਸ਼ਾ ਸਪਲਾਈ ਕਰਦੀ ਹੈ, ਨਸ਼ਾ ਵੇਚਦੀ ਹੈ, ਕੀ ਸਾਰਾ ਦੱਸੋ।
ਬਿਲਕੁਲ ਜੀ ਬਿਲਕੁਲ, ਉਹ ਦਾਰੂ ਪੀਂਦੀ ਵੀ ਆ ਤੇ ਦਾਰੂ ਵੇਚਦੀ ਵੀ ਆ।
ਜੀ ਜੀ।
ਤੇ ਅਸਲ ਦੇ ਵਿੱਚ ਜਿਹੜੀ ਬਾਕੀ ਚਿੱਟੇ ਵਾਲੀ ਉਹ ਹਲੇ ਵੈਰੀਫਾਈ ਕਰਨਾ, ਠੀਕ ਆ।
ਜੀ।
ਹਲੇ ਉਹ ਥਾਣੇ ਦੇ ਵਿੱਚ ਜਦੋਂ ਲੈ ਕੇ ਗਿਆ ਸੀਗੇ, ਉਸਨੇ ਗਲਤੀਆਂ ਮੰਨੀਆਂ ਕਿ ਹਾਂ ਮੇਰੇ ਕੋਲੋਂ ਜਦੋਂ ਲੈ ਕੇ ਗਿਆ ਸੀ ਉੱਥੇ, ਜਦੋਂ ਥਾਣੇ ਦੇ ਵਿੱਚ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਲੈ ਕੇ ਜਾ ਰਹੇ ਆ, ਤੇ ਉੱਥੇ ਉਸਨੇ ਗਲਤੀਆਂ ਮੰਨੀਆਂ ਕਿ ਹਾਂ ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ ਤੁਹਾਡਾ ਬ੍ਰਦਰ ਆ।
ਜੀ।
ਮੈਂ ਕਿਹਾ ਜੇ ਮੇਰਾ ਬ੍ਰਦਰ ਨਾ ਹੁੰਦਾ ਤੁਸੀਂ ਇਹ ਚੀਜ਼ ਕਰ ਜਾਣੀ ਸੀ?
ਜੀ
ਗੱਲ ਤਾਂ ਇਹ ਆ ਜਿਹੜੀ ਇਹ ਨਸ਼ੇ ਵਾਲੀ ਗੱਲ ਆ, ਤੇ ਉਹਦਾ ਮਕਾਨ ਮਾਲਕ ਵੀ ਆਇਆ ਸੀ। ਮੈਂ ਕਿਹਾ ਇਹਦਾ ਤੁਸੀਂ ਆਪ ਦੇਖ ਲਓ, ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਵੈਰੀਫਿਕੇਸ਼ਨ ਕਰਕੇ ਰੱਖੋ ਯਾਰ ਇੱਦਾਂ ਦੇ ਬੰਦਿਆਂ ਦੀ, ਕਿਉਂ ਨਹੀਂ ਕਰਦੇ?
ਜੀ
ਅਸਲ ਦੇ ਵਿੱਚ ਨਾ ਇਹ ਸਾਡੀਆਂ ਸਰਕਾਰਾਂ ਜਾਂ ਪ੍ਰਸ਼ਾਸਨ ਦੀਆਂ ਗਲਤੀਆਂ ਨੇ, ਤੇ ਜਿਹੜੇ ਮਕਾਨ ਮਾਲਕ ਨੇ ਕੁਝ ਪੈਸੇ ਕਮਾਉਣ ਦੇ ਬਦਲੇ ਜਿਹੜੇ ਕਿਰਾਏ ਤੇ ਰੱਖ ਲੈਂਦੇ ਨੇ, ਕੋਈ ਵੈਰੀਫਿਕੇਸ਼ਨ ਨਾ ਕੁਝ ਵੀ ਨਹੀਂ ਕਰਦੇ। ਕੱਲ੍ਹ ਨੂੰ ਇੱਦਾਂ ਦੇ ਬੰਦੇ ਕਾਂਡ ਕਰਕੇ, ਵੱਡਾ ਕਾਂਡ ਕਰਕੇ ਬਾਹਰ ਭੱਜ ਜਾਣ, ਲੱਭਣਗੇ?
ਜੀ।
ਕੋਈ ਨਹੀਂ ਲੱਭਦਾ।
ਤੁਹਾਡੇ ਵੱਲੋਂ ਵੀਡੀਓ 'ਚ ਇਹ ਵੀ ਕਿਹਾ ਜਾ ਰਿਹਾ ਸੀ ਕਿ ਉਸ ਨੇ ਗੋਲੀ ਮਾਰਨ ਦਾ ਕਿਹਾ ਕਿ ਗੋਲੀ ਮਾਰ ਕੇ ਮੈਂ ਬਿਹਾਰ ਨੱਠ ਜਾਣਾ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਕਿ ਉਹਨੇ ਕਿਹਾ ਸੀ ਇਹ ਚੀਜ਼ਾਂ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਮੇਰੇ ਸਾਹਮਣੇ ਕਿਹਾ। ਅਸੀਂ ਤੇ ਉਦੋਂ ਸੀਰੀਅਸ ਨਹੀਂ ਲਿਆ, ਜਦੋਂ ਆਪਾਂ ਢੰਡਾਰੀ ਵਾਲੇ ਕਾਂਡ ਯਾਦ ਆਉਂਦੇ ਨੇ ਜਾਂ ਹੋਰ ਕਈ ਇੱਦਾਂ ਦੇ ਜਿਹੜੇ ਜੁਗਿਆਣੇ ਦੇ ਵਿੱਚ ਜਾਂ ਹੋਰ ਪਾਸੇ ਕੋਈ ਇੱਦਾਂ ਦੀਆਂ ਗੱਲਾਂ ਹੋਈਆਂ ਨੇ, ਉਸ ਤੋਂ ਬਾਅਦ ਤੇ ਬੰਦੇ ਦੇ ਮਨ ਦੇ ਵਿੱਚ ਹੁੰਦਾ ਯਾਰ ਕੀ ਪਤਾ ਇਹਨਾਂ ਦਾ, ਕੀ ਪਤਾ ਗੈਂਗਾਂ ਬਣੀਆਂ ਹੋਣ।
ਜੀ ਜੀ।
ਜਿਸ ਤਰ੍ਹਾਂ ਢੰਡਾਰੀ ਦੇ ਵਿੱਚ ਇੱਕ ਪ੍ਰਵਾਸੀ ਬੰਦੇ ਨੇ ਥੋੜ੍ਹੀ ਜਿਹੀ ਨੋਕ ਝੋਕ ਹੋਈ, ਸਾਹਮਣੇ ਘਰ ਸੀ ਨਾਲ ਹੀ ਪ੍ਰਵਾਸੀਆਂ ਦੇ ਉੱਤੇ, ਢੰਡਾਰੀ ਦੇ ਵਿੱਚ ਪੰਜਾਬੀ ਦੇ ਘਰ ਘੱਟ ਹੀ ਨੇ, ਤੇ ਉਹ ਪੰਜਾਬੀ ਭਰਾ ਨੂੰ ਕੁੱਟਿਆ ਗਿਆ ਰੂਹ ਨਾਲ, ਕੁੱਟ ਕੇ ਉਹਨੂੰ ਮਾਰ ਦਿੱਤਾ ਗਿਆ ਤੇ ਉਲਟਾ ਭੈਣ ਦੇ ਕੱਪੜੇ ਤੱਕ ਪਾੜੇ ਗਏ ਉਹਦੀ ਘਰ ਵਾਲੀ ਦੇ, ਤੇ ਉਹ ਬੰਦੇ ਹਾਲੇ ਤੱਕ ਫਰਾਰ ਨੇ, ਮਿਲੇ ਨਹੀਂ।
ਜੀ। ਜੀ
ਕਿਉਂ? ਉਹਨਾਂ ਦੇ ਪ੍ਰੂਫ ਹੀ ਨਹੀਂ ਸੀਗੇ। ਇਸ ਕਰਕੇ ਇਹੀ ਤਾਂ ਮੈਂ ਰੋਨਾ ਹੈ ਸਾਰੇ ਅੱਗੇ, ਤੇ ਉਹੀ ਵੀਡੀਓ ਦੇ ਵਿੱਚ ਮੈਂ ਪਿੱਟ ਰਿਹਾ ਸੀ। ਜੇ ਮੈਂ ਹਾਈਪਰ ਹੋਇਆ ਨਾ, ਇਸ ਕਰਕੇ ਹੋਇਆ ਕਿ ਮੇਰੇ ਅੰਦਰ Punjab ਦਾ ਦਰਦ ਆ ਕਿ ਇੱਥੇ Punjab ਦੇ ਨੌਜਵਾਨ ਸ਼ਰੇਆਮ ਮਾਰ ਕੇ ਭੱਜ ਜਾਂਦੇ ਨੇ, ਬਾਅਦ ਚ ਮਿਲਦੇ ਨਹੀਂ, ਕੋਈ ਇਨਸਾਫ ਮਿਲਦਾ?
ਜੀ
ਅੱਜ ਤੱਕ ਸਿੱਧੂ ਮੂਸੇਵਾਲੇ ਦਾ ਇਨਸਾਫ ਮਿਲਿਆ? ਮਾਰ ਕੇ ਹਾਲੇ ਤੱਕ ਜੇਲ੍ਹਾਂ ਦੇ ਵਿੱਚ ਸ਼ਰੇਆਮ ਵੀਡੀਓ ਪਾ ਰਹੇ ਨੇ, ਹਾਂ ਅਸੀਂ ਮਾਰਿਆ। ਇਹ ਦੁੱਕੀ ਦੇ ਬੰਦੇ ਨਹੀਂ ਹੁੰਦੇ ਜਿਹੜੇ ਸਾਡੇ ਝੋਟੇ ਨੌਜਵਾਨਾਂ ਨੂੰ, ਏਡੇ ਏਡੇ ਲੰਬੇ ਉੱਚੇ ਨੌਜਵਾਨਾਂ ਨੂੰ, ਜਿਹੜੇ ਦੇਸ਼ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਨਾਮ ਰੌਸ਼ਨ ਕਰ ਰਹੇ ਨੇ, ਉਹਨਾਂ ਨੂੰ ਮਾਰ ਕੇ 2 ਮਿੰਟ ਦੇ ਵਿੱਚ ਵੀਡੀਓ ਜਿਹੜੇ ਇੱਥੇ ਉਹਨਾਂ ਦੀ ਇੰਟਰਵਿਊ ਲੈਂਦਾ ਨੇ, ਤੇ ਉਹਨਾਂ ਤੇ ਵੀ ਪਰਚਾ ਹੋਣਾ ਹੀ ਚਾਹੀਦਾ।
ਜੀ।
ਤੇ ਉਹ ਸ਼ਰੇਆਮ ਬੈਠ ਕੇ ਇਹ ਚੀਜ਼ਾਂ ਕਰਨ, ਕਿਹਦੀ ਸ਼ਹਿ ਤੇ ਕਰਦੇ ਪਏ ਨੇ?
ਨਿਹੰਗ ਸਾਹਿਬ, ਜਿੱਦਾਂ ਪ੍ਰਵਾਸੀਆਂ ਦੀ ਗਿਣਤੀ ਜਿਹੜੀ Punjab ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਹੜੇ ਆਪਣੇ Punjab ਦੇ ਨੌਜਵਾਨ ਆ ਉਹ ਬਾਹਰ ਵੱਲ ਰੁਖ ਕਰ ਰਹੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਇਹੀ ਕਹਿਣਾ ਚਾਹੁੰਦੇ ਜੀ ਕਿ ਸਾਨੂੰ ਡਾਂਗ ਕਾਇਮ ਕਰਨੀ ਪੈਣੀ ਹੈ।
ਜੇ ਅੱਜ ਡਾਂਗ ਅਸੀਂ ਨਾ ਕਾਇਮ ਕੀਤੀ ਨਾ, ਫਿਰ ਸਾਡਾ ਬੇੜਾ ਗਰਕ ਜਾਣਾ। ਦੇਖੋ, ਇਹ ਬਿਨ ਸ਼ਸਤਰ ਦੇਵ ਨਾ ਦੀਦਾਰੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਸ਼ਬਦ ਸੀਗੇ। ਕਿਉਂ? ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਦੇ ਸ਼ਸਤਰਧਾਰੀ ਹੋਊਗਾ ਨਿਹੰਗ ਸਿੰਘ ਮੇਰਾ, ਮੈਂ ਉਹਨਾਂ ਉਸ ਤੋਂ ਬਗੈਰ ਦੀਦਾਰ ਨਹੀਂ ਦਊਂਗਾ ਉਹਨੂੰ। ਠੀਕ ਆ। ਜਦੋਂ ਸ਼ਸਤਰਧਾਰੀ ਅਸੀਂ ਸਵੇਰੇ ਨਿਤਨੇਮ ਕਰਕੇ 3 ਵਜੇ ਘਰੋਂ ਨਿਕਲਦੇ ਨਾ, ਤੇ ਸਾਨੂੰ ਇੱਕ ਵਾਕਈ ਫੀਲ ਮਹਿਸੂਸ ਹੁੰਦਾ ਕਿ ਹਾਂ, ਵਾਕਈ ਅਸੀਂ ਇੱਕ ਰਾਜੇ ਮਹਾਰਾਜੇ ਦੀ ਜ਼ਿੰਦਗੀ ਜੀ ਰਹੇ ਹਾਂ।
ਜੀ
ਇਹ ਰੁਤਬਾ ਦੇ ਗਏ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਤੇ ਸਾਡੇ ਇੱਥੇ Punjab ਦੇ ਵਿੱਚ ਹੋ ਕੀ ਗਿਆ? ਇਹ ਉਹ Punjab ਆ ਮਹਾਰਾਜਾ ਰਣਜੀਤ ਸਿੰਘ ਦਾ Punjab, ਜਿੱਥੇ ਹਰ ਧਰਮ ਦਾ ਕਦਰ ਸੀ, ਹਰ ਧਰਮ ਦੀ ਇੱਜ਼ਤ ਸੀ, ਹਰ ਧਰਮ ਦਾ ਸਤਿਕਾਰ ਸੀ।
ਜੀ
ਇੱਥੇ ਭੈਣਾਂ ਦੀ ਰੱਖਿਆ ਹੁੰਦੀ ਸੀ, ਇੱਥੇ ਕੋਈ ਕਤਲ ਤੱਕ ਨਹੀਂ ਹੋਇਆ ਸੀ, ਕੋਈ ਜੇਲ੍ਹ ਨਹੀਂ ਸੀਗੀ। ਤੇ ਅੱਜ ਇਹ Punjab ਕੀ ਬਣਿਆ ਪਿਆ? ਇੱਕ ਪ੍ਰਵਾਸੀਆਂ ਦਾ ਇੱਕ ਅੱਡਾ, ਅੱਡਾ ਹੀ ਕਹਿ ਸਕਦੇ ਹਾਂ ਕਿ ਇੱਥੇ ਸ਼ਰੇਆਮ ਡਬਲ ਕੁਚਲ ਕੇ ਮਾਰ ਕੇ ਇੱਥੋਂ ਭੱਜ ਜਾਂਦੇ ਨੇ।
ਜੀ ਜੀ
ਤੇ ਉੱਥੋਂ ਪੁਲਿਸ ਤੇ ਜਦੋਂ ਪੁਲਿਸ ਦੀ ਰਿਐਕਸ਼ਨ ਪਤਾ ਕੀ ਹੁੰਦੀ ਹੈ? ਕਿ ਅਸੀਂ ਕੀ ਕਰੀਏ, ਅਸੀਂ ਕੀ ਕਰੀਏ। ਇਹੀ ਲੈਂਗੁਏਜ ਹੁੰਦੀ ਹੈ ਕਿ ਅਸੀਂ ਲੱਭ ਤਾਂ ਰਹੇ ਹਾਂ, ਇਹ ਕਰ ਰਹੇ ਹਾਂ। ਇੱਕ ਬੰਦਾ ਬਾਅਦ ਚੋਂ ਇਨਸਾਫ ਲਈ ਦਰ ਦਰ ਭਟਕਦਾ ਫਿਰਦਾ।
ਜੀ।
ਐਗਜ਼ਾਮਪਲ ਦੇ ਦਈਏ ਤੁਹਾਨੂੰ,
ਦਰ ਦਰ ਭਟਕਦੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਵਾ ਕਿ ਥਾਣੇ ਕਚਹਿਰੀਆਂ ਦੇ ਗੇੜੇ ਮਾਰਦੇ, ਪੁਲਿਸ ਵਾਲੇ ਦੇ ਹੱਥ ਕੁਝ ਵੀ ਨਹੀਂ ਹੈਗਾ ਇਸ ਟਾਈਮ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਪੁਲਿਸ ਉਹ ਯਾਰ ਪੁਲਿਸ ਵਾਲੇ ਦਾ ਸਭ ਕੁਛ ਆ। ਮੈਂ ਕਹਿੰਦਾ ਅੱਜ ਡੀਜੀਪੀ ਦਾ ਜਾਂ ਕਿਸੇ ਕਮਿਸ਼ਨਰ ਦਾ ਜਾਂ ਕਿਸੇ ਏਸੀਪੀ ਦਾ ਮੁੰਡੇ ਜਾਂ ਕਿਸੇ ਨੂੰ ਵੀ ਹੱਥ ਲਾ ਕੇ ਦੇਖ ਲਓ, ਖਰੋਚ ਮਾਰ ਕੇ ਦੇਖ ਲਓ, ਅੱਜ ਮਿੰਟ 'ਚ ਤੁਹਾਨੂੰ ਘਰੋਂ ਚੱਕ ਲੈਣਗੇ।
ਜੀ
ਉਹ ਕਿੱਥੋਂ ਲੱਭਦੇ ਨੇ?
ਜੀ
ਮੇਰੀ ਸ਼ਾਇਦ ਨੌਲੇਜ ਦੇ ਵਿੱਚ ਥੋੜ੍ਹੀ ਜਿਹੀ ਘੱਟ ਹੋਵੇ ਤੇ ਤੁਸੀਂ ਸ਼ਾਇਦ ਇੱਕ ਪਿੱਛੇ ਕਰਕੇ ਮੀਡੀਆ ਵਾਲੇ ਹੋ, ਤੁਸੀਂ ਦੇਖਿਆ ਹੋਊਗਾ ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸੀ, ਉਹਨਾਂ ਦੀ ਘਰ ਵਾਲੀ ਦਾ ਕੋਈ ਕਿਸੇ ਨੇ ਅਕਾਊਂਟ ਹੈਕ ਕਰ ਲਿਆ ਸੀ।
ਜੀ
ਕਿੱਦਾਂ ਫੜਿਆ ਸੀ, ਕਿੰਨੇ ਘੰਟੇ 'ਚ ਫੜਿਆ ਸੀ, ਤੁਸੀਂ ਆਪ ਦੱਸ ਸਕਦੇ ਹੋ।
ਜੀ
ਉਹ ਬੰਦੇ ਫੜੇ ਜਾ ਸਕਦੇ ਨੇ। ਮੈਂ ਕਹਿੰਦਾ ਕਿ ਜੇ ਪੁਲਿਸ ਜਾਵੇ ਇਹ ਗਲੀ ਦੇ ਮੰਦਿਰ ਦੇ ਅੱਗੋਂ ਜਾਂ ਗੁਰਦੁਆਰੇ ਦੇ ਅੱਗੋਂ ਚੱਪਲ ਤੱਕ ਨਹੀਂ ਚੋਰੀ ਹੋ ਸਕਦੀ।
ਜੀ
ਤੇ ਆਪਾਂ ਤੇ ਇਨਸਾਫ ਦੀ ਆ। ਹੁਣ ਇਨਸਾਫ ਦੀ ਗੱਲ ਕੀਤੀ ਜਾਵੇ, ਸਿੱਧੂ ਮੂਸੇਵਾਲੇ ਦਾ ਫਾਦਰ ਅੱਜ, ਮਾਤਾ ਤੇ ਪਿਤਾ ਅੱਜ ਇਨਸਾਫ ਲਈ ਦਰ ਦਰ ਤੇ ਭਟਕ ਰਹੇ ਨੇ, ਠੋਕਰਾਂ ਖਾ ਰਹੇ ਨੇ। ਕਿਉਂ ਨਹੀਂ ਇਨਸਾਫ ਮਿਲ ਰਿਹਾ? 4 ਕਰੋੜ ਦਾ ਟੈਕਸ ਭਰਦਾ ਸੀਗਾ, ਗੱਲ ਕਰਦੇ ਆ, ਉਹਨੂੰ ਕਿਉਂ ਨਹੀਂ ਇਨਸਾਫ ਮਿਲ ਰਿਹਾ?
ਜੀ ਜੀ
ਜਦੋਂ ਐਡੇ ਵੱਡੇ ਰੁਤਬੇ ਵਾਲੇ ਬੰਦੇ ਨੂੰ ਇਨਸਾਫ ਨਹੀਂ ਮਿਲਿਆ, ਤੁਹਾਡੇ ਮੇਰੇ ਵਰਗਾ ਬੰਦਾ ਕੀ ਹੈ?
ਜੀ। ਨਿਹੰਗ ਸਾਹਿਬ, ਇੱਕ Punjab ਦਾ ਇੰਨਾ ਮਾਹੌਲ ਜਿਹੜਾ ਖਰਾਬ ਹੋ ਚੁੱਕਿਆ ਵਾ, ਭਗਵੰਤ ਮਾਨ ਸਰਕਾਰ ਵੀ ਕਹਿੰਦੀ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ, ਇੱਕ ਰੰਗਲਾ Punjab ਬਣਾਵਾਂਗੇ, ਪਰ ਗੈਂਗਸਟਰਵਾਦ ਹੋਰ ਜ਼ਿਆਦਾ ਵੱਧ ਗਿਆ ਵਾ। ਕੀ ਵਿਚਾਰ ਤੁਹਾਡੇ ਉੱਤੇ?
ਵਿਚਾਰ ਦੇਖੋ ਜੀ, ਭਗਵੰਤ ਮਾਨ ਨੂੰ ਜੇ ਅਸੀਂ ਕਹੀਏ, ਭਗਵੰਤ ਮਾਨ ਇਸ ਟਾਈਮ ਜੇ ਅਸੀਂ ਉਹਦੀ ਗੱਲ ਕਰੀਏ, ਭਗਵੰਤ ਮਾਨ ਮੁੱਖ ਮੰਤਰੀ ਹੈ Punjab ਦਾ।
ਜੀ ਜੀ
ਬਹੁਤ ਦਰਦ ਸੀ, ਅਸੀਂ ਉਹਦੇ ਕੈਸਟਾਂ ਦੇਖੀਆਂ ਨੇ, ਕੁਲਫੀ ਗਰਮਾ ਗਰਮ ਫਲਾਣਾ ਧਮਕਾਣਾ ਜਿੰਨੀਆਂ ਵੀ ਸੀਗੀਆਂ, ਉਹਦੇ ਵਿੱਚ ਉਸਨੇ ਜਿਹੜਾ ਦਰਦ ਦੱਸਿਆ, ਠੀਕ ਆ, ਕੁਝ ਤਾਂ ਉਹਨੇ ਹੱਲ ਦੇਖਿਆ, ਚਲੋ ਨੌਕਰੀਆਂ ਦੇ ਕਰ ਰਿਹਾ ਜਾਂ ਕੁਝ ਕਰ ਰਿਹਾ, ਪਰ ਇਸ ਟਾਈਮ ਜੇ ਅਸੀਂ ਦੇਖੀਏ ਨਾ, ਭਗਵੰਤ ਮਾਨ ਦੇ ਹੱਥ 'ਚ ਕੁਝ ਵੀ ਨਹੀਂ ਹੈ।
ਜੀ ਜੀ
ਉਹ ਇਹ ਸਿਰਫ ਔਰ ਸਿਰਫ ਉੱਪਰ ਸੈਂਟਰ ਦੀ ਏਜੰਸੀ ਹੈ ਜਾਂ ਉਹ ਦਖਲਅੰਦਾਜ਼ੀ ਕਰਦੀਆਂ ਪਈਆਂ ਨੇ। ਹੁਣ ਤੁਸੀਂ ਦੇਖ ਲਓ, ਆ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਲਈ ਕਿੰਨਾ ਹੰਗਾਮਾ ਹੋ ਗਿਆ।
ਜੀ।
ਕਿ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ? ਕੀ ਇਹ Punjab ਜਾਂ ਸੰਵਿਧਾਨਿਕ ਆ? ਇੱਥੇ Punjab ਦੇ ਵਿੱਚ ਹੋ ਕੀ ਰਿਹਾ? ਮੇਰੇ ਹਿਸਾਬ ਨਾਲ ਤਾਂ ਜਿੱਦਾਂ ਇੱਦਾਂ ਲੱਗਦਾ ਕਿ ਜੇ ਅਸੀਂ ਖਾਲਸਾ ਰਾਜ ਦੀ ਮੰਗ ਕਰੀਏ ਤੇ ਸਾਨੂੰ ਖਾਲਿਸਤਾਨੀ ਨਕਸਲਵਾਦੀ ਕਹਿ ਕੇ ਜੇਲ੍ਹਾਂ ਦੇ ਵਿੱਚ ਢੱਕ ਦਿੱਤਾ ਜਾਂਦਾ, ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ।
ਜੀ।
ਤੇ ਜੇ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਹਦੇ ਤੇ ਕੋਈ ਪਰਚਾ ਨਹੀਂ, ਸ਼ਰੇਆਮ ਹੀ ਕਿਹਾ ਜਾਂਦਾ, ਠੀਕ ਆ, ਸ਼ਰੇਆਮ ਹੀ ਇੱਥੇ ਕੁੱਟਿਆ ਜਾਂਦਾ। ਇੱਥੇ ਸ਼ਰੇਆਮ ਹੀ ਜੇ ਅਸੀਂ ਕਹਿ ਦਈਏ ਨਾ ਕਿ ਇੱਥੇ ਜੇ ਇਹ ਹਿੰਦੂ ਰਾਸ਼ਟਰ ਵਾਲੇ ਜੇ ਗੱਲ ਕਰਦੇ ਆ ਕਿ ਉਹ ਸੇਫ ਨੇ, ਉਹ ਵੀ ਵੀਰੇ ਸੇਫ ਨਹੀਂ ਨੇ। ਹਿੰਦੂ ਭਰਾ ਵੀ ਸਾਡੇ ਸੇਫ ਨਹੀਂ ਨੇ। ਕਿ ਕਿੰਨਾ ਕੁ ਇਨਸਾਫ ਮਿਲ ਰਿਹਾ? ਕਈ ਅਸੀਂ ਆਵਾਜ਼ਾਂ ਚੱਕੀਆਂ ਹਿੰਦੂ ਭਰਾਵਾਂ ਲਈ ਵੀ, ਹਿੰਦੂ ਭੈਣਾਂ ਲਈ। ਇੱਕ ਲੇਡੀਜ਼ ਦਾ, ਇੱਕ ਬੱਚੀ ਦਾ ਰੇਪ ਹੋਇਆ ਸੀ, ਉਹ ਵੀ ਹਿੰਦੂ ਪਰਿਵਾਰ ਚੋਂ ਸੀ।
ਜੀ। ਅੰਮ੍ਰਿਤਪਾਲ ਜੀ ਦੀ ਗੱਲ ਕਰਦੇ ਹਾਂ ਕਿ ਅੰਮ੍ਰਿਤਪਾਲ ਇੱਕ ਮੁਹਿੰਮ ਚਲਾਈ ਸੀ ਉਹਨਾਂ ਨੇ, ਜਗ੍ਹਾ ਜਗ੍ਹਾ ਜਾਂਦੇ ਸੀਗੇ, ਨਸ਼ੇ ਦਾ ਜਿਹੜਾ ਖਾਤਮਾ ਕਰ ਰਹੇ ਸੀਗੇ, ਇੱਕ ਉਲਟਾ ਉਹਨਾਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਸ ਬਾਰੇ?
ਇਸ ਬਾਰੇ ਜੀ ਤੁਸੀਂ ਭਲੀ ਭਾਂਤੀ ਜਾਣੂ ਹੋ। ਜੇ ਅੱਜ ਮੈਂ ਸਿੱਖੀ ਸਰੂਪ ਦੇ ਵਿੱਚ ਆਇਆ ਨਾ, ਕਹਿੰਦੇ ਨਾ ਜਦੋਂ 84 ਲੱਖ ਜੂਨੀ ਭੋਗ ਕੇ ਇੱਕ ਇਨਸਾਨੀ ਜਾਮਾ ਮਿਲਦਾ ਹੁੰਦਾ, ਠੀਕ ਆ, ਹਜ਼ਾਰਾਂ ਕਰੋੜਾਂ ਦੀਆਂ ਜੂਨੀਆਂ ਭੁਗਤ ਕੇ ਇੱਕ nihang singh ਬਣਦਾ ਜਾਂ ਇੱਕ ਸਿੱਖੀ ਸਰੂਪ ਮਿਲਦਾ।
ਜੀ। ਜੀ।
ਇਹ ਬਹੁਤ ਤਪੱਸਿਆ ਬਾਅਦ ਮਿਲਦਾ ਸਿੱਖੀ ਸਰੂਪ।
ਜੀ।
ਜੇ ਸਿੱਖੀ ਸਰੂਪ ਜੇ ਅਸੀਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਿਸਾਲ ਆ, ਪਿੱਛੇ ਕਰਕੇ ਸ਼ਹੀਦੀ ਦਿਹਾੜੇ ਨਿਕਲ ਕੇ ਗਏ ਨੇ ਕਿ ਕਿੱਦਾਂ ਉਹਨਾਂ ਨੇ ਕੰਡਿਆਂ ਦੀਆਂ ਸੇਜਾਂ ਤੇ ਆਪਣਾ ਸਾਰਾ ਪਰਿਵਾਰ ਵਾਰ ਕੇ ਪੂਰੇ ਭਾਰਤ ਨੂੰ ਜੇ ਦੇਖੀਏ ਪੂਰੀ ਦੁਨੀਆ ਨੂੰ ਬਚਾਇਆ।
ਜੀ।
ਅੱਜ ਜਿੱਥੇ ਅਸੀਂ ਨਿੱਘ ਮਾਣਦੇ ਫਿਰਦੇ ਹਾਂ ਆਜ਼ਾਦੀ ਦਾ, ਵੋਟਾਂ ਦਾ, ਸਾਰਾ ਇਹ ਉਹਨਾਂ ਦੀ ਦੇਣ ਆ, ਤੇ ਅੱਜ ਅਸੀਂ ਉਹਨਾਂ ਨੂੰ ਭੁੱਲ ਕੇ ਬੈਠ ਗਏ।
ਜੀ।
ਦੂਜੀ ਗੱਲ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰੀਏ, ਹੋਰ ਵੀ ਕਈ ਨੌਜਵਾਨ ਉੱਠੇ ਨੇ, ਜਿੱਦਾਂ ਦੀਪ ਸਿੱਧੂ ਉੱਠਿਆ ਸੀਗਾ, ਉਹਦਾ ਕਤਲ ਹਾਲੇ ਤੱਕ ਕਤਲ ਹੋਇਆ, ਮੈਂ ਆਪ ਸ਼ਰੇਆਮ ਕਹਿਣਾ ਚਾਹੁੰਦਾ ਭਾਰਤੀ ਏਜੰਸੀਆਂ ਵੱਲੋਂ, ਉਹਦਾ ਹਾਲੇ ਤੱਕ ਨਹੀਂ ਪਤਾ।
ਜੀ।
ਉਹ ਲੇਡੀਜ਼ ਜਿਹੜੀ ਨਾਲ ਸੀਗੀ ਉਹਨੂੰ ਖਰੋਚ ਤੱਕ ਨਹੀਂ ਆਈ, ਉਹ ਬਚ ਕੇ ਚਲੀ ਗਈ। ਹਾਲੇ ਤੱਕ ਕੋਈ ਇਨਸਾਫ ਮਿਲਿਆ? ਕੋਈ ਇਨਸਾਫ ਨਹੀਂ ਆ। ਸਿੱਖਾਂ ਨੂੰ ਉੱਥੇ ਕੋਈ ਇਨਸਾਫ ਨਹੀਂ ਆ, ਪੰਜਾਬੀਆਂ ਨੂੰ ਉੱਥੇ ਕੋਈ ਇਨਸਾਫ ਨਹੀਂ ਆ, ਦੂਜਿਆਂ ਨੂੰ ਇਨਸਾਫ ਆ। ਦੂਜੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਕੀਤੀ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਨੇ। ਚਲੋ ਵਧੀਆ, ਉਹ ਬਹੁਤ ਵਧੀਆ ਕਾਰਜ ਕਰਦੇ ਪਏ ਸੀ। ਅਸੀਂ ਵੀ ਉਹਨਾਂ ਨੂੰ ਜਦੋਂ ਅੰਮ੍ਰਿਤ ਛਕਿਆ ਅਸੀਂ ਮਿਲੇ ਉਹਨਾਂ ਨੂੰ, ਕਿਉਂਕਿ ਦੀਪ ਸਿੱਧੂ ਨਾਲ ਅਸੀਂ ਰਹਿੰਦੇ ਰਹੇ। ਤੇ ਦੀਪ ਸਿੱਧੂ ਤੋਂ ਬਾਅਦ ਚਲੋ ਉਹ ਆਏ ਨੇ, ਦੀਪ ਸਿੱਧੂ ਨੇ ਉਹਨਾਂ ਨੂੰ ਚਲੋ ਉਹਨਾਂ ਦੀ ਦੀਪ ਸਿੱਧੂ ਦੀ ਮਨ ਦੀ ਇੱਛਾ ਸੀ ਮੈਂ ਅੰਮ੍ਰਿਤ ਛਕਾਂ। ਉਹਨਾਂ ਨੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਣਾ ਸੀ, ਫਰਵਰੀ 'ਚ ਉਹਨਾਂ ਦਾ ਇਹ ਚੀਜ਼ ਹੋ ਗਈ।
ਜੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਏ, ਚਲੋ ਉਹਨਾਂ ਨੇ ਆਉਂਦੇ ਸਾਰ ਅੰਮ੍ਰਿਤ ਪਾਣ ਇਹ ਅੰਮ੍ਰਿਤ ਖੰਡੇ ਬਾਟੇ ਦੀ ਪਾਹੁਲ ਛਕੀ, ਉਹਨਾਂ ਨੇ ਕਾਰਜ ਸ਼ੁਰੂ ਕਰਤਾ ਖਾਲਸਾ ਵਹੀਰ ਦਾ। ਤੇ ਉਹ ਖਾਲਸਾ ਵਹੀਰ ਕਾਫੀ ਹੱਦ ਤੱਕ ਮੈਂ ਕਹਿੰਦਾ ਕਿ ਸਫਲ ਰਹੀ, ਜਿਹੜੀ ਕਿ ਭਾਰਤੀ ਹਕੂਮਤ ਨੂੰ ਨਹੀਂ ਚੰਗੀ ਲੱਗੀ।
ਜੀ।
ਤੇ ਇਸ ਕਰਕੇ ਉਹਨਾਂ ਦੇ ਬਾਰ-ਬਾਰ ਅਮਿਤ ਸ਼ਾਹ ਦੇ ਤੁਸੀਂ ਬਿਆਨ ਦੇਖ ਲਓ ਕੀ ਕਹਿੰਦਾ ਸੀ।
ਜੀ।
ਕਿਉਂਕਿ ਕਦੇ ਵੀ ਕੋਈ ਲੀਡਰ ਹੁੰਦਾ ਨਾ, ਮੇਰੀ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਤੁਸੀਂ ਮੀਡੀਆ ਵਾਲੇ ਹੋ, ਕਦੇ ਵੀ ਕੋਈ ਲੀਡਰ ਨਾ ਜਿਹੜਾ, ਚਾਹੇ ਉਹ PM ਆ, ਚਾਹੇ ਉਹ CM ਆ, ਚਾਹੇ ਉਹ MP ਆ, ਕਦੇ ਵੀ ਕੋਈ ਜਿਹੜਾ ਚੰਗਾ ਲੀਡਰ ਹੋਊਗਾ, ਉਹ ਸਿੱਧਾ ਕਾਨਫਰੰਸ ਕਰੂਗਾ ਕਿ ਆਓ ਤੁਸੀਂ ਮੇਰੇ ਬਿਆਨ ਲਓ।
ਜੀ। ਜੀ
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਪੂਰੀ ਮੀਡੀਆ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਜੋ ਲੈ ਸਕਦੇ ਹੋ ਬਿਆਨ ਆ ਕੇ ਲੈ ਲਓ, ਮੈਂ ਤੁਹਾਨੂੰ ਬਿਆਨ ਦੇਣ ਲਈ ਤਿਆਰ ਆ। ਮੈਂ ਕਹਿੰਦਾ ਇੰਗਲਿਸ਼ ਤੋਂ ਲੈ ਕੇ ਬਾਹਰੋਂ ਤੋਂ ਲੈ ਕੇ ਸਾਰੀ ਮੀਡੀਆ ਨੇ ਬਿਆਨ ਦਿੱਤੇ। ਉਹਨਾਂ ਨੇ ਕੋਈ ਇੱਦਾਂ ਦੀ ਮੀਡੀਆ ਵੀ ਮੰਨ ਗਈ ਸੀ ਕਿ ਹਾਂ ਵਾਕਈ ਬੰਦਾ ਸਹੀ ਆ, ਠੀਕ ਆ।
ਜੀ
ਉਹ ਬੰਦਾ ਨਸ਼ੇ ਦੇ ਦਲਦਲ ਦੇ ਵਿੱਚੋਂ ਨੌਜਵਾਨ ਨੂੰ ਕੱਢ ਰਿਹਾ ਸੀਗਾ।
ਜੀ।
ਮੈਂ ਕਹਿੰਦਾ ਨੌਜਵਾਨ ਆਪ ਮੁਹਾਰੇ ਹੋ ਹੋ ਕੇ ਉਹਦੇ ਕੋਲ ਜਾਂਦੇ ਸੀ, ਕਈ ਵੀਡੀਓ ਵੀ ਵਾਇਰਲ ਹੁੰਦੀਆਂ ਸੀਗੀਆਂ, ਕੋਈ ਮਾੜਾ ਤਾਂ ਨਹੀਂ ਕਰ ਰਿਹਾ ਸੀ।
ਉਹਨਾਂ ਤੇ ਜਿਹੜੀ NSA ਲਗਾਈ ਗਈ, ਤੁਹਾਨੂੰ ਕੀ ਲੱਗਦਾ ਸਹੀ ਹੈ?
ਬਿਲਕੁਲ ਗਲਤ ਹੈ ਜੀ, ਬਿਲਕੁਲ 100% ਗਲਤ ਆ। ਸਾਡੇ ਕਈ ਨੌਜਵਾਨ ਉਹਨਾਂ ਵਿੱਚੋਂ ਸ਼ਾਇਦ ਅੱਜ ਮੈਂ ਵੀ ਹੁੰਦਾ, ਮੇਰੇ ਘਰੇ ਵੀ NIA ਨੇ ਜਦੋਂ ਛਾਪਾ ਮਾਰਿਆ ਸੀ, ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ, ਕਿਉਂਕਿ ਲਿੰਕ ਲੱਭ ਹੀ ਜਾਂਦੇ ਨੇ ਉਹਨਾਂ ਨੂੰ।
ਜੀ। ਇੱਕ ਉਹਨਾਂ ਤੇ ਵੀ ਮੰਤਰੀ ਬਾਜੇਕੇ ਜਿਹੜੇ, ਉਹਨਾਂ ਤੇ ਵੀ ਲਗਾ ਦਿੱਤੀ ਗਈ ਨਾਲ, ਕੀ ਤੁਹਾਡੇ ਹਿਸਾਬ ਨਾਲ ਸਹੀ ਚੀਜ਼ ਹੈ ਬੱਚੇ?
ਬਿਲਕੁਲ ਨਹੀਂ ਜੀ। ਦੇਖੋ NSA ਉਹਨਾਂ ਤੇ ਲਾਈ, NSA ਹੈ ਕੀ? ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਾਹਦਾ ਹੁੰਦਾ ਕਿ ਅਸੀਂ ਕੋਈ ਦੇਸ਼ ਵਿਰੋਧੀ ਗੱਲ ਕਰੀਏ।
ਜੀ
ਨਸ਼ਾ ਛਡਾਉਣਾ ਕੋਈ ਦੇਸ਼ ਵਿਰੋਧੀ ਗਲਤ ਨਹੀਂ, ਜਾਂ ਕੋਈ ਹੁਣ ਹਿੰਦੂ ਰਾਸ਼ਟਰ ਵਾਲੇ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਕਹਿੰਦੇ ਫਿਰਦੇ ਨੇ, ਆਹ ਬਗੇਸ਼ਵਰ ਵਾਲਾ ਸ਼ਰੇਆਮ ਕਹਿੰਦਾ ਆਪ ਮੁਝੇ ਖੂਨ ਦੋ ਮੈਂ ਆਪਕੋ ਹਿੰਦੂ ਰਾਸ਼ਟਰ ਦੂੰਗਾ, ਹਨਾ?
ਜੀ ਜੀ
ਇਹ ਸ਼ਰੇਆਮ ਕਹਿੰਦਾ ਫਿਰਦਾ ਦੇਖਿਆ, ਇੱਥੇ ਕਿਉਂ ਨਹੀਂ NSA ਲੱਗੀ?
ਜੀ।
ਹੋਰ ਵੀ ਕਈ ਜਿਹੜੇ ਇਹਨਾਂ ਦੇ ਮੰਤਰੀ ਨੇ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਦੇ, ਉਹਨਾਂ ਤੇ ਕਿਉਂ ਨਹੀਂ NSA ਲੱਗਦੀ?
ਸਿੱਖਾਂ ਨੂੰ ਹੀ ਹਰ ਇੱਕ ਵਾਰ ਟਾਰਗੇਟ ਕਿਉਂ ਕੀਤਾ ਜਾਂਦਾ ਹਮੇਸ਼ਾ?
ਸਿੱਖਾਂ ਨੂੰ ਇਹਨਾਂ ਨੇ ਟਾਰਗੇਟ ਇਸ ਕਰਕੇ ਕਰਨਾ ਕਿਉਂਕਿ ਸਿੱਖਾਂ ਨੂੰ ਪਤਾ ਲੱਗ ਗਿਆ, ਇਹ ਦੀਪ ਸਿੱਧੂ ਚਿਣਗ ਜਗਾ ਗਿਆ ਇਹਨਾਂ ਦੇ ਅੰਦਰ ਕਿ ਸਾਡਾ ਰਾਜ ਆ, ਸਾਡਾ ਖਾਲਸਾ ਰਾਜ ਆ।
ਜੀ
ਹੁਣ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ, ਸਿੱਖਾਂ ਨੂੰ ਪਾਕਿਸਤਾਨ ਜਾਣ ਤੋਂ ਕਿਉਂ ਰੋਕਿਆ ਜਾਂਦਾ, ਇਹ ਵੀ ਦੱਸਣਾ ਚਾਹੁੰਦੇ, ਕਿਉਂਕਿ ਪਾਕਿਸਤਾਨ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਆ, ਹੈ ਤਾਂ ਚਲੋ ਉਹ ਵੀ Punjab ਦੇ ਵਿੱਚੋਂ ਨਿਕਲਿਆ ਹੋਇਆ ਇੱਕ ਹਿੱਸਾ ਆ।
ਜੀ ਜੀ ਜੀ
ਅਸਲ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਵਿੱਚ ਖਾਲਸਾ ਲਾਹੌਰ ਦਰਬਾਰ ਆ, ਉਹ ਖਾਲਸਾ ਲਾਹੌਰ ਦਰਬਾਰ ਨੂੰ ਜਦੋਂ ਜਾ ਕੇ ਸਾਡੇ ਪੰਜਾਬੀ ਨੌਜਵਾਨ ਦੇਖਦੇ ਨੇ, ਮੁੰਡੇ ਦੇਖਦੇ ਨੇ ਨਾ, ਉਦੋਂ ਚਿਣਗ ਜਗਦੀ ਹੈ ਕਿ ਹਾਂ ਯਾਰ ਸਾਡਾ ਵੀ ਰਾਜ ਹੁੰਦਾ ਸੀਗਾ।
ਜੀ ਜੀ
ਤੇ ਉਹ ਭਾਰਤੀ ਹਕੂਮਤ ਚਾਹੁੰਦੀ ਨਹੀਂ ਕਿ ਉਹ ਜਾ ਕੇ ਦੇਖਣ, ਤੇ ਇਸ ਕਰਕੇ ਬਾਰ-ਬਾਰ ਉਹ ਚੀਜ਼ ਨੂੰ ਓਹਲੇ ਰੱਖਿਆ ਜਾਂਦਾ ਹੈ।
ਜੀ
ਤੇ ਇਹ ਚੀਜ਼ਾਂ ਜਦੋਂ ਅਸੀਂ ਗੱਲ ਕਰਦੇ ਹਾਂ ਰਾਜ ਦੀ, ਜਦੋਂ ਅਸੀਂ ਕਰਦੇ ਖਾਲਸਾ, ਅਸੀਂ ਇਹ ਨਹੀਂ ਕਹਿੰਦੇ ਕਿ ਖਾਲਸਾ ਰਾਜ ਸਾਡਾ, ਅਸੀਂ ਕਹਿੰਦੇ ਹਾਂ ਕਿ ਤੁਸੀਂ ਰਾਜ ਕਰ ਲਓ ਯਾਰ। ਅਸੀਂ ਮੋਦੀ ਹਕੂਮਤ ਨੂੰ ਕਹਿੰਦੇ ਹਾਂ ਕਿ ਤੁਸੀਂ ਰਾਜ ਕਰ ਲਓ, ਕਿਉਂ ਸਿੱਖਾਂ ਤੇ ਅਤਿਆਚਾਰ ਕਰਦੇ ਨੇ?
ਜੀ
ਜੇ ਵਾਕਿਆ ਇਹ ਦੱਸਦੇ ਨੇ ਮੀਡੀਆ ਦੇ ਵਿੱਚ ਅਸੀਂ ਸਿੱਖਾਂ ਦੇ ਹਮਦਰਦ ਆ, ਇਹ ਆ ਫਲਾਣਾ ਧਮਕਾਣਾ, ਤੇ ਬੰਦੀ ਸਿੰਘਾਂ ਨੂੰ ਰਿਹਾਈ ਕਿਉਂ ਨਹੀਂ ਕਰਦੇ ਪਏ?
ਜੀ
ਤੇ ਬੰਦੀ ਸਿੰਘਾਂ ਦੀ ਰਿਹਾਈ ਇਹਨਾਂ ਦੇ ਹੱਥ 'ਚ ਹੀ ਆ, ਉਹਨਾਂ ਦੀਆਂ ਸਜ਼ਾਵਾਂ ਵੀ ਡਬਲ ਹੋ ਚੁੱਕੀਆਂ ਨੇ।
ਜੀ
ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕਸੂਰ ਇਹੀ ਸੀ ਕਿ ਉਹਨੇ ਨਸ਼ਾ ਛੁਡਾਉਣ ਲਈ ਇੱਕ ਮੁਹਿੰਮ ਚਲਾਈ ਸੀ ਤੇ ਮਾਵਾਂ ਦੇ ਪੁੱਤ ਬਚਾਉਣੇ ਸ਼ੁਰੂ ਕਰਦੇ ਸੀ।
ਜੀ
ਤੁਸੀਂ ਆਪ ਦੇਖੋ, ਇੱਕ ਤੁਸੀਂ ਨੌਜਵਾਨ ਹੋ, ਤੁਸੀਂ ਘੁੰਮਦੇ ਫਿਰਦੇ ਹੋ ਦੁਨੀਆ ਦੇ ਵਿੱਚ, ਇਹ ਹਿਮਾਚਲ ਦੇ ਵਿੱਚ ਚਿੱਟਾ ਕਿਉਂ ਨਹੀਂ ਵਿਕਦਾ, ਗੁਜਰਾਤ ਦੇ ਵਿੱਚ ਚਿੱਟਾ ਕਿਉਂ ਨਹੀਂ ਵਿਕਦਾ, ਤੇ ਹੋਰ ਕਈ ਸਟੇਟਾਂ ਦਾ ਚਿੱਟਾ ਕਿਉਂ ਨਹੀਂ ਵਿਕਦਾ, ਤਾਮਿਲਨਾਡੂ ਕੇਰਲਾ ਦੇ ਵਿੱਚ ਕਿਉਂ ਨਹੀਂ ਵਿਕਦਾ?
ਜੀ
ਇਹ Punjab 'ਚ ਹੀ NGO Punjab 'ਚ ਕਿਉਂ ਖੁੱਲਦੀ ਹੈ, NGO ਇਹ ਇੱਥੇ Punjab 'ਚ ਕਿਉਂ ਹੁੰਦਾ ਸਾਰਾ ਕੁਝ ਚਿੱਟੇ ਦਾ, ਜਾਂ ਕੋਈ ਰੌਲਾ ਚਿੱਟੇ ਇਹ ਕੋਈ ਵੀ ਚੀਜ਼ Punjab ਤੋਂ ਕਿਉਂ ਹੁੰਦੀ ਆ?
ਜੀ
ਕਿਉਂਕਿ Punjab ਇਹਨਾਂ ਨੂੰ ਚੁੱਭਦਾ ਆ।
ਜੀ
ਇਸ ਕਰਕੇ ਚੁੱਭਦਾ ਕਿ Punjab ਦੇ ਯੋਧੇ, Punjab ਦੀ ਨੌਜਵਾਨੀ, ਕਿਸਾਨੀ ਸੰਘਰਸ਼ ਜਦੋਂ ਦੇਖਿਆ ਸੀ ਨਾ, ਜਿਹਨਾਂ ਨੂੰ ਨਸ਼ੇੜੀ ਕਹਿੰਦੇ ਸੀ, ਉਹਨਾਂ ਨੇ ਬੈਰੀਕੇਡ ਚੱਕ ਚੱਕ ਕੇ ਮਾਰੇ।
ਜੀ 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 ਜੀ।
ਇਹ ਚੀਜ਼ ਆ, Punjab ਇੱਕ ਯੋਧਿਆਂ ਦਾ ਦੇਸ਼, ਦੇਸ਼ ਹੀ ਕਹਾਂਗਾ, ਮੇਰਾ Punjab ਦੇਸ਼ ਆ, ਉਸ ਤੋਂ ਬਾਅਦ ਭਾਰਤ ਆ ਸਾਡਾ।
Punjab ਤੇ ਪੰਜਾਬੀਅਤ ਨੂੰ ਪਿਆਰ ਕਰਦੇ ਹਾਂ ਅਸੀਂ, ਤੇ Punjab ਦੇ ਨੌਜਵਾਨ ਜਿਹੜੇ NRI ਵੀਰ ਮੇਰੀ ਵੀਡੀਓ ਦੇਖਦੇ ਪਏ ਨੇ, ਆਜੋ ਯਾਰ Punjab ਨੂੰ ਸਾਂਭ ਲਓ। Punjab ਨਹੀਂ ਤੇ ਇਹਨਾਂ ਨੇ ਉਜਾੜ ਦੇਣਾ, ਇਹਨਾਂ ਨੇ ਬੇੜਾ ਕਰ ਦੇਣਾ, ਬੇੜਾ ਗਰਕ ਕਰ ਦੇਣਾ Punjab ਦਾ।
ਲਗਾਤਾਰ Punjab ਦੇ ਵਿੱਚ ਜਿਹੜਾ ਉਹ ਗੈਂਗਸਟਰਵਾਦ ਵੱਧ ਰਿਹਾ ਵਾ, ਨਸ਼ਾ ਵਿਕ ਰਿਹਾ ਹੋਰ ਜ਼ਿਆਦਾ, ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ। ਇੱਕ Punjab ਕਿਸ ਰਾਹ ਦੇ ਉੱਤੇ ਚੱਲ ਰਿਹਾ ਵਾ? ਇੱਕ ਲੀਡਰ ਜਿਹੜੇ ਪੁਰਾਣੇ ਲੀਡਰ ਵੀ ਸੀ ਉਹੀ ਪਹਿਲਾਂ ਉਹੀ ਰਿਪੀਟ ਚੱਲ ਰਿਹਾ, ਹੁਣ ਸਰਕਾਰਾਂ ਚੇਂਜ ਹੋ ਗਈਆਂ ਵਾ। ਕਿਵੇਂ ਜਿਹੜਾ ਇੱਕ ਰੰਗਲਾ Punjab ਜਿਹੜਾ ਬਣਾਇਆ ਜਾ ਸਕਦਾ ਦੁਬਾਰਾ Punjab ਨੂੰ?
ਦੇਖੋ ਜੀ, ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ? ਉਹ ਗੈਂਗਸਟਰ ਹੈਗੇ ਕੌਣ? ਤੁਹਾਡੇ ਮੇਰੇ ਵਰਗੇ ਭਰਾ ਹੀ ਨੇ ਜੇ ਉਹਨਾਂ ਨੂੰ ਯੂਜ਼ ਐਂਡ ਥਰੋ ਦਾ ਕੰਮ ਕੀਤਾ ਜਾ ਰਿਹਾ ਲੀਡਰਾਂ ਵੱਲੋਂ, ਪਹਿਲੇ ਉਹਨਾਂ ਨੂੰ ਗੈਂਗਸਟਰ ਬਣਾਇਆ ਜਾਂਦਾ।
ਜੀ। ਜੀ। ਜੀ।
ਹੁਣ ਬਿਸ਼ਨੋਈ ਕੋਈ ਏਡਾ ਤਗੜਾ ਤਾਂ ਨਹੀਂ ਆ, ਦੋ ਚਪੇੜਾਂ ਦੀ ਮਾਰ ਆ, ਸਾਹਮਣੇ ਖੜਾ ਕਰ ਦੋ, ਦੋ ਚਪੇੜਾਂ ਨਾਲ ਢੇਰੀ ਹੋ ਜਾਣਾ।
ਜੀ।
ਇਹੀ ਬਿਸ਼ਨੋਈ ਆ ਜਿਹੜਾ ਭਾਈ ਜਗਤਾਰ ਸਿੰਘ ਹਵਾਰਾ ਦੇ ਪੈਰੀ ਹੱਥ ਲਾਉਂਦਾ। ਇਹੀ ਬਿਸ਼ਨੋਈ ਆ ਜਿਹੜਾ ਸਿੰਘਾਂ ਨੂੰ ਜਦੋਂ ਸਿੰਘ ਦੇ ਸਾਹਮਣੇ ਖੜੇ ਹੁੰਦੇ ਨੇ ਉਦੋਂ ਰੁਮਾਲ ਸਿਰ ਤੇ ਬੰਨ੍ਹ ਕੇ ਉਹਨਾਂ ਨੂੰ ਨਮਸਕਾਰ ਕਰਦਾ।
ਜੀ।
ਤੇ ਆਪਾਂ ਐਡਾ ਇਹ ਕੌਣ ਪ੍ਰਮੋਟ ਕਰ ਰਿਹਾ? ਤੇ ਇਹ ਘੱਟੋ ਘੱਟ ਹਜ਼ਾਰਾਂ, ਇਹ ਘੱਟੋ ਘੱਟ ਪਤਾ ਨਹੀਂ 10-15 ਹਜ਼ਾਰ ਦੀ ਟੀ-ਸ਼ਰਟ ਜੇਲ੍ਹ ਦੇ ਵਿੱਚ ਉਹ ਪਾ ਰਿਹਾ, ਕੌਣ ਪ੍ਰਮੋਟ ਕਰ ਰਿਹਾ?
ਜੀ।
ਅੰਦਰ VIP ਸਹੂਲਤ ਕੌਣ ਦੇ ਰਿਹਾ? ਸਰਕਾਰਾਂ ਹੀ ਦੇ ਰਹੀਆਂ ਨੇ।
ਜੀ।
ਅਸਲ ਦੇ ਵਿੱਚ ਇਹਨਾਂ ਸਰਕਾਰਾਂ ਨੇ, ਮੈਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਗੈਂਗਸਟਰੀ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਗੈਂਗਸਟਰ ਆ, ਜੇ ਸ਼ਾਇਦ ਮੇਰੀ ਵੀਡੀਓ ਸੁਣਦੇ ਹੋਣ, ਤੁਸੀਂ ਸਾਡੇ ਭਰਾ ਹੋ, ਕੋਈ ਇਹ ਨਹੀਂ ਆ, ਇਹ ਸਰਕਾਰਾਂ ਦੇ ਹੜਕੇ ਨਾ ਚੜੋ। ਇਹਨਾਂ ਨੇ ਕੀ ਕਰਨਾ, ਤੁਹਾਨੂੰ ਉਸ ਟਾਈਮ ਯੂਜ਼ ਕਰਨਾ, ਤੁਹਾਨੂੰ ਬਹੁਤ ਸ਼ਹਿ ਦੇਣੀ ਹੈ, ਪੈਸੇ ਦੇਣੇ, ਸਭ ਕੁਝ ਦੇਣਾ, ਬਾਅਦ ਚੋਂ ਇਹਨਾਂ ਨੇ ਤੁਹਾਨੂੰ ਸਿੱਟ ਦੇਣਾ। ਜਿਸ ਤਰ੍ਹਾਂ ਕਈ ਗੈਂਗਸਟਰ ਨੂੰ ਗੋਲੀ ਮਾਰੀ ਪਿੱਛੇ ਕਰਕੇ ਤੁਸੀਂ ਦੇਖਿਆ, ਕਿਉਂ ਮਾਰਦੇ ਨੇ?
ਜੀ।
ਕਿਉਂਕਿ ਉਹ ਖਤਮ ਹੋ ਜਾਂਦਾ ਉਹਨਾਂ ਦਾ ਕੰਮ, ਗੋਲੀਆਂ ਮਾਰ ਕੇ ਬਾਅਦ ਚੋਂ ਐਨਕਾਊਂਟਰ ਕਹਿ ਕੇ ਤੁਹਾਡੇ ਮੇਰੇ ਵਰਗਾ ਕਹਿੰਦਾ ਵਧੀਆ ਗੈਂਗਸਟਰ ਮਰੇ ਨੇ। ਇਹ ਚੀਜ਼ਾਂ ਨੇ, ਇਹ ਗੈਂਗਸਟਰ ਪੈਦਾ ਹੀ ਸਰਕਾਰਾਂ ਕਰਦੀਆਂ ਨੇ ਵੀਰ।
ਜਿਵੇਂ ਕਿ ਇੱਕ ਪਰਮਿੰਦਰ ਝੋਟਾ ਜੀ ਆ, ਇੱਕ ਭਾਨਾ ਸਿੱਧੂ ਵਧੀਆ ਕੰਮ ਕਰ ਰਹੇ ਕਿ ਨਸ਼ੇ ਦੇ ਜਿਹੜੇ ਖਿਲਾਫ ਆ, ਘਰ ਘਰ ਜਾ ਕੇ ਮੁਹਿੰਮ ਵੀ ਚਲਾਈ ਆ, ਨਸ਼ਾ ਵੀ ਪਿੱਛੇ ਜਿਹੇ ਫੜਿਆ, ਉਲਟਾ ਪਰਮਿੰਦਰ ਝੋਟੇ ਦੇ ਉੱਤੇ ਕੇਸ ਪਾ ਦਿੱਤਾ ਗਿਆ ਤੇ ਇੱਦਾਂ ਦੇ ਜਿਹੜੇ ਇਨਸਾਨ ਆ ਉਹਨਾਂ ਨੂੰ ਅੱਗੇ ਆਉਣ ਦਿੱਤਾ ਨਹੀਂ ਜਾਂਦਾ। ਕੀ ਕੀ ਵਿਚਾਰ ਤੁਹਾਡੇ ਦੇ ਉੱਤੇ?
ਦੇਖੋ ਜੀ, ਪਰਮਿੰਦਰ ਝੋਟਾ ਇੱਕ ਸਾਫ਼ ਦਿਲ ਬਹੁਤ ਵਧੀਆ ਇਨਸਾਨ ਆ ਤੇ ਉਹ ਜੋ ਕਾਰਜ ਕਰ ਰਿਹਾ ਬਹੁਤ ਵਧੀਆ ਕਾਰਜ, ਅਸੀਂ ਵੀ ਮਿਲ ਕੇ ਆਉਣਾ ਉਹਨਾਂ ਨੂੰ।
ਜੀ।
ਤੇ ਉਹੀ ਕਾਰਜ ਜਿੱਦਾਂ ਹੁਣ ਸਾਡੇ ਲੁਧਿਆਣੇ ਦੇ ਵਿੱਚ ਚਿੱਟੇ ਦੇ ਖਿਲਾਫ ਜਦੋਂ ਅਸੀਂ ਕਰਦੇ ਪਏ ਸੀ, ਜਿਸ ਤਰ੍ਹਾਂ ਪਰਮਿੰਦਰ ਝੋਟੇ ਨਾਲ ਹੋਇਆ ਉਹ ਸਾਡੇ ਨਾਲ ਵੀ ਹੋਇਆ। ਉਦੋਂ ਸੋਸ਼ਲ ਮੀਡੀਆ ਥੋੜ੍ਹੀ ਘੱਟ ਹੁੰਦੀ ਸੀ, ਅੱਜ ਤੋਂ ਮੈਂ 7-8 ਸਾਲ ਪਹਿਲੇ ਦੀ ਗੱਲ ਦੱਸ ਰਿਹਾ, ਤੇ ਉਦੋਂ ਇੰਨਾ ਕਰੇਜ ਨਹੀਂ ਹੁੰਦਾ ਸੀ।
ਜੀ।
ਤੇ ਉਹ ਜਿਹੜਾ ਕਾਰਜ ਕਰ ਰਿਹਾ ਬਹੁਤ ਵਧੀਆ ਕਰ ਰਿਹਾ।
ਜੀ।
ਲੱਖਾਂ ਮਾਵਾਂ ਉਹਦੇ ਕੋਲ ਆਸ ਲੈ ਕੇ ਆਉਂਦੀਆਂ ਨੇ, ਕੋਈ ਵੀ ਆ ਕਿਸੇ ਵੀ ਤਰ੍ਹਾਂ ਦੀ, ਤੁਹਾਨੂੰ ਪਤਾ ਜਦੋਂ ਚਿੱਟੇ ਦੇ ਦਲਦਲ ਦੇ ਵਿੱਚ ਫਸ ਜਾਂਦੇ ਨਾ, ਮੈਂ ਤੁਹਾਨੂੰ ਕਈ ਵੀਡੀਓ ਦੱਸਾਂਗਾ ਜਿਹਦੇ ਵਿੱਚ ਮਾਵਾਂ ਆਪਣੇ ਉਹਨਾਂ ਦੇ ਘਰ ਦੇ ਸਾਰੇ ਭਾਂਡੇ ਤੱਕ ਵੇਚ ਜਾਂਦੇ ਨੇ, ਠੀਕ ਆ, ਉਹਨਾਂ ਦੇ ਹਾਲਾਤ ਕਿੱਦਾਂ ਦੇ ਹੋਣਗੇ। ਤੇ ਜਦੋਂ ਉਹ ਇਹ ਪਰਮਿੰਦਰ ਝੋਟਾ ਜਿਹੜਾ ਕਾਰਜ ਕਰ ਰਿਹਾ, ਮਾਨਸਾ ਜ਼ਿਲ੍ਹੇ ਦੇ ਵਿੱਚ ਚਿੱਟੇ ਦੇ ਦਲਦਲ ਦੇ ਵਿੱਚ ਬਹੁਤ ਨੌਜਵਾਨ ਫਸੇ ਹੋਏ ਨੇ।
ਜੀ।
ਉੱਧਰਲਾ ਜਿਹੜਾ ਮਾਝਾ ਏਰੀਆ ਸਾਰਾ ਚਿੱਟੇ ਦੇ ਦਲਦਲ ਦੇ ਵਿੱਚ ਫਸਿਆ, ਤੇ ਝੋਟਾ ਬਹੁਤ ਵਧੀਆ ਕੰਮ ਕਰ ਰਿਹਾ, ਪਰ ਅਸਲ ਦੇ ਵਿੱਚ ਉਹਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨੂੰ ਅੱਗੇ ਨਹੀਂ ਲਿਆਉਣ ਦਿੱਤਾ ਜਾ ਰਿਹਾ, ਪਰਚਾ ਕਰਕੇ ਦੱਬਿਆ ਜਾ ਰਿਹਾ।
ਜੀ।
ਕਿਉਂ? ਜਦੋਂ ਇੱਦਾਂ ਦੇ ਨੌਜਵਾਨ ਸਾਹਮਣੇ ਆਉਣਗੇ ਜਾਂ ਇਹ ਸਾਡੇ ਲੀਡਰ ਬਣਨਗੇ ਤੇ ਆਪਣੇ ਆਪ ਹੀ ਠੱਲ ਪਊਗੀ ਚੀਜ਼ ਨੂੰ।
ਜਿੱਦਾਂ ਹੁਣ ਤੁਸੀਂ ਦੇਖੋ, ਪਿੱਛੇ ਕਰਕੇ ਆ ਸਰਕਾਰ ਨੇ ਐਲਾਨ ਕੀਤਾ ਸੀ ਕਿ ਜਿਹੜਾ ਚਾਈਨਾ ਡੋਰ ਵੇਚੂਗਾ ਉਹ ਤੇ 307 ਦੇ ਬਰਾਬਰ ਪਰਚਾ ਹੋਊਗਾ ਤੇ ਉਹਨੂੰ ਅੰਦਰ ਧੱਕਿਆ ਜਾਊਗਾ, ਜੇਲ੍ਹ ਹੋਊਗੀ ਸਿੱਧੀ।
ਜੀ।
ਕਿੱਡਾ ਸਖਤ ਕਾਨੂੰਨ ਸੀ, ਸਾਰੇ ਲੋਕ ਡਰ ਗਏ ਸੀਗੇ। ਜੇ ਇਹੀ ਚਿੱਟੇ ਦੇ ਖਿਲਾਫ ਇਹ ਚੀਜ਼ਾਂ ਹੋ ਜਾਣ ਤੇ ਮੈਨੂੰ ਨਹੀਂ ਲੱਗਦਾ ਸਹੀ ਹੋ ਜਾਊਗਾ।
ਹੁਣ bhagwantmann ਵੱਲੋਂ ਇੱਕ ਬਿਆਨ ਆਇਆ ਥੋੜ੍ਹੇ ਦਿਨ ਪਹਿਲਾਂ ਕਿ ਅਸੀਂ ਜਿਹੜਾ ਚਿੱਟਾ ਖਤਮ ਕਰਨਾ, ਜਿਹੜੇ ਚਿੱਟਾ ਪੀਂਦੇ ਉਹਨਾਂ ਨੂੰ ਫੜਨਾ ਸੀ। ਇੱਦਾਂ ਕਿਉਂ ਨਹੀਂ ਹੋ ਸਕਦਾ? ਜਿਹੜੇ ਚਿੱਟਾ ਵੇਚਦੇ ਪਿੱਛੋਂ ਜਿਹੜਾ ਪਿੱਛੋਂ ਆ ਰਿਹਾ ਵਾ, ਉਹਨੂੰ ਕਿਉਂ ਨਹੀਂ ਨਕੇਲ ਕੱਸਦੇ ਉਹਦੇ ਉੱਤੇ?
ਨਕੇਲ ਜੀ, ਉਹ ਲੀਡਰਾਂ ਦਾ ਚਿੱਟਾ ਆ ਰਿਹਾ ਨਾ, ਲੀਡਰ ਵੇਚਦੇ ਨੇ, ਘਰ ਦੇ ਘਰ ਬੰਦ ਹੋ ਜਾਣਗੇ।
ਜੀ ਜੀ ਜੀ
ਅੰਮ੍ਰਿਤਪਾਲ ਨੂੰ ਕਿਉਂ ਚੱਕ ਕੇ ਅੰਦਰ ਧੱਕਿਆ? ਕਿਉਂਕਿ ਕਈ ਹੁਣ ਜਿਹੜੇ ਪਿਛਲੀ ਸਰਕਾਰਾਂ ਦੇ ਲੀਡਰ ਸੀ, ਉਹਨਾਂ ਦਾ ਕਾਰੋਬਾਰ ਬੰਦ ਹੋ ਗਿਆ ਸੀਗਾ, ਤੇ ਇਹ ਕਾਰੋਬਾਰ ਬੰਦ ਹੋਣ ਤੇ ਉਪਰੰਤ ਚੀਕਾਂ ਮਾਰਦੇ ਨੇ, ਕਿਉਂਕਿ ਇਹਨਾਂ ਦਾ ਬਿਜ਼ਨਸ ਆ ਵੀਰੇ, ਇਹਨਾਂ ਨੇ ਬਿਜ਼ਨਸ ਚਲਾਇਆ ਹੋਇਆ।
ਜੀ
ਇਹਨਾਂ ਨੇ Punjab ਦੀ ਨੌਜਵਾਨੀ ਨੂੰ ਖਤਮ ਕਰਨ ਲਈ ਇਹਨਾਂ ਦਾ ਜੋ ਹੁੰਦਾ ਇਹ Punjab ਦੇ ਵਿੱਚ ਚਿੱਟਾ, Punjab ਦੇ ਫਲਾਣਾ, Punjab ਦੇ ਧਮਕਾਣਾ। ਹੁਣ ਨਸ਼ੇ ਦੇ ਖਿਲਾਫ ਇੱਥੇ ਕਿਉਂ ਮੁਹਿੰਮਾਂ ਚੱਲਦੀਆਂ ਨੇ?
ਜੀ।
ਕਿਉਂਕਿ Punjab ਨੂੰ ਖੋਖਲਾ ਬਣਾਉਣਾ ਚਾਹੁੰਦੇ ਨੇ, ਇਹਨਾਂ ਦੇ ਬਿਜ਼ਨਸ ਬੰਦ ਹੁੰਦੇ ਨੇ, ਇਸ ਕਰਕੇ ਅੰਦਰ ਕੀਤਾ ਉਹਨੂੰ। ਤੇ ਹੁਣ ਉਹਦੇ ਲਈ ਕੋਈ ਬੋਲਿਆ? ਜਦੋਂ ਉਹ ਅੰਦਰ ਚਲਾ ਗਿਆ ਉਦੋਂ ਸਾਡਾ ਯੋਧਾ, ਸਾਡਾ ਇਹ ਜਦੋਂ ਸੀਗਾ ਉਦੋਂ ਕਿਸੇ ਨੇ ਉਹਦੀ ਕੀਮਤ ਨਹੀਂ ਪਾਈ।
Punjab ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹਮੇਸ਼ਾ?
Punjab ਇੱਕ ਯੋਧਿਆ ਦਾ, ਮਹਾਰਾਜਾ ਰਣਜੀਤ ਸਿੰਘ ਦਾ Punjab ਆ, ਇਹ ਸਾਡਾ ਦੇਸ਼ ਆ। ਇਹ ਦੇਸ਼ ਦੇ ਟੋਟੇ ਟੋਟੇ ਕਰ ਦਿੱਤੇ ਨੇ, ਹਲੇ ਹੋਰ ਟੋਟੇ ਹੋਣੇ ਨੇ, ਤੇ ਇਹ Punjab ਨੂੰ ਖਤਮ ਲਈ ਕੋਝੀਆਂ ਚਾਲਾਂ ਚੱਲੀਆਂ ਜਾਣੀਆਂ ਨੇ। ਤੁਸੀਂ ਆਪ ਦੇਖ ਲਓ, ਹੁਣੇ ਪਿੱਛੇ ਕਰਕੇ ਇੰਟਰਵਿਊ ਆਈ ਹੈ ਤੁਹਾਨੂੰ ਮੋਦੀ ਸਰਕਾਰ ਦੀ, ਉਹਨਾਂ ਨੇ Punjab ਦੀ ਝਾਕੀ ਨੂੰ ਖਤਮ ਕਰ ਦਿੱਤਾ।
ਜੀ ਜੀ
ਕਿਉਂ ਕੀਤਾ? ਕਿਉਂਕਿ Punjab ਨੂੰ ਆਪਣੀ ਸਟੇਟ, ਆਪਣੀ ਇਹ ਭਾਰਤ ਨਾਲ ਮੰਨਦੇ ਨਹੀਂ। ਜੇ ਉਹ ਮੰਨਦੇ ਹੁੰਦੇ ਉਹਨਾਂ ਨੂੰ ਝਾਕੀ ਦੇ ਵਿੱਚ ਹਿੱਸਾ ਦੇਣਾ ਸੀ ਕਿ ਉਹ 95% ਕੁਰਬਾਨੀਆਂ Punjab ਦੀਆਂ, ਸਭ ਤੋਂ ਵੱਧ ਯੋਧੇ Punjab ਚੋਂ, ਜੇ ਕੋਈ ਲਹਿਰ ਉੱਠੀ ਆ Punjab ਚੋਂ ਉੱਠੀ ਆ। ਜੇ ਕੋਈ ਅੱਜ ਦੇਸ਼ ਆਪਣੇ ਮੂੰਹੋਂ ਦੀਆਂ ਗੱਲਾਂ ਨੇ ਨਾ ਮੋਦੀ ਦੀਆਂ ਜਾਂ ਅਮਿਤ ਸ਼ਾਹ ਦੀਆਂ ਜਾਂ ਇਹ ਰਾਜਨਾਥ ਦੀਆਂ, ਇਹ ਆਪਣੇ ਮੂੰਹੋਂ ਕਹਿੰਦੇ ਨੇ ਕਿ ਅਸੀਂ ਇਹਨਾਂ ਗੁਰੂਆਂ ਨੂੰ ਸ਼ਹਾਦਤ ਨੂੰ ਪ੍ਰਣਾਮ ਕਰਦੇ ਨੇ, ਫਿਰ ਇਹ ਗੁਰੂਆਂ ਨੂੰ ਉੱਥੇ ਝਾਕੀਆਂ ਦੇ ਵਿੱਚ ਕਿਉਂ ਨਹੀਂ ਦਿਖਾਇਆ ਜਾ ਰਿਹਾ ਕਿ ਇਹ ਸਾਡੇ ਯੋਧੇ ਨੇ, ਰਾਸ਼ਟਰ ਪਿਤਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਡਾ, ਤੇ ਕਿਉਂ ਨਹੀਂ ਕਹਿੰਦੇ? ਕਿਉਂਕਿ ਇਹ RSS ਦੀ ਨੀਤੀ ਆ।
ਜੀ
RSS ਨੇ ਸਿਰਫ ਆਪਣਾ ਹੀ ਉਹਨਾਂ ਨੇ, ਹੁਣ ਤੁਸੀਂ ਆ ਗੱਲ ਕਰੀਏ NSA ਦੀ, RSS ਦੇ ਸੰਗਠਨ ਤੇ ਸਭ ਤੋਂ ਪਹਿਲਾਂ NSA ਲੱਗਣੀ ਚਾਹੀਦੀ। ਕਦੇ ਉਹਨਾਂ ਦੇ ਜਾ ਕੇ ਦੇਖ ਲਓ ਨਾਗਪੁਰ ਦੇ ਉੱਤੇ ਤਿਰੰਗਾ ਝੰਡਾ ਦਿਖੂਗਾ ਨਹੀਂ, ਭਗਵਾ ਹੀ ਹੋਊਗਾ। ਕਿਉਂ ਨਹੀਂ ਉਹਨਾਂ ਤੇ ਪਰਚਾ ਕਰਦੇ? ਇਹ ਵੀਰੇ ਸੋਚਣ ਯੋਗ ਗੱਲਾਂ ਨੇ। ਇਹ ਸਿਰਫ ਤੁਹਾਨੂੰ ਇਹ ਜਿਹੜੇ ਅਸੀਂ ਪੜ੍ਹੇ ਲਿਖੇ ਲੋਕ ਉਹਨੂੰ ਸਮਝ ਆਉਣਗੀਆਂ, ਜਿਹੜੀ ਮੀਡੀਆ ਸੁਣਦੀ ਪਈ ਆ ਇਹਨਾਂ ਨੂੰ ਹਲੇ ਇਹ ਚੀਜ਼ਾਂ ਘੱਟ ਪਤਾ ਲੱਗਣਗੀਆਂ।
ਜੀ
ਉਹਨਾਂ ਦੀ ਸਿਰਫ ਸਿਰਫ ਇੱਕੋ ਹੀ ਨੀਤੀ ਆ, ਇਹ ਉਹਨਾਂ ਦੀ ਜਿਹੜੀ ਹੈਗੀ ਆ ਇਹ ਉਹਨਾਂ ਨੇ ਤਾਨਾਸ਼ਾਹ ਰਾਜ ਚਲਾਉਣਾ, ਤੇ ਇਹ ਤਾਨਾਸ਼ਾਹ ਰਾਜ ਹੁਣੇ ਚੱਲ ਰਿਹਾ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਇਹ ਜਿਹੜਾ ਇਹ ਸਿਸਟਮ ਹੋ ਰਿਹਾ Punjab ਦੇ ਵਿੱਚ, ਇਹ ਸਿਰਫ ਔਰ ਸਿਰਫ ਇਹਨਾਂ RSS ਦੀ ਨੀਤੀਆਂ ਦਾ ਸ਼ਿਕਾਰ ਹੋ ਰਿਹਾ, ਜਿਹੜੇ ਇਹ ਸਾਡੇ ਬਹਿਰੂਪੀਏ ਬਣਾ ਬਣਾ ਕੇ ਸਿੱਖਾਂ ਦੇ, ਇਹ ਬਾਰ-ਬਾਰ ਕਹਿੰਦੇ ਅਸੀਂ ਇਹ ਆ, ਅਸੀਂ ਉਹ ਆ, ਠੀਕ ਆ। ਮਤਲਬ ਇਹ ਬਹੁਤ ਕੋਝੀ ਚਾਲ ਚੱਲਦੀ ਆ ਜਿਹੜੀ ਸਿੱਖਾਂ ਦੇ ਖਿਲਾਫ, ਸਿੱਖਾਂ ਨੂੰ ਖਤਮ ਕਰਨ ਲਈ, ਸਿੱਖਾਂ ਨੂੰ ਇਹਨਾਂ ਨੇ ਆਪਣੇ ਵਿੱਚ ਰਲਾਉਣ ਦੇ ਲਈ ਬਹੁਤ ਕੁਝ ਕਰਨਾ ਹਾਲੇ।
ਜੀ। ਸਿੱਖਾਂ ਵੱਲੋਂ ਪੂਰੇ ਵਰਲਡ ਦੇ ਵਿੱਚ ਇੱਕ ਮਿਸਾਲ ਪੈਦਾ ਕਿ ਹੈਲਪ ਕਰਦੇ ਸਾਰੇ ਦੀ, ਲੰਗਰ ਲਗਾਏ ਜਾਂਦੇ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਅੱਤਵਾਦੀ ਕਰਾਰ ਕਰਕੇ ਜੇਲ੍ਹਾਂ ਦੇ ਵਿੱਚ ਸਿੱਟ ਦਿੱਤਾ ਜਾਂਦਾ।
ਮੈਂ ਉਹੀ ਤੇ ਕਹਿਣਾ ਚਾਹੁੰਦਾ, ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਕਿ ਅਸੀਂ ਲੰਗਰ ਲਾਉਣ ਲਈ ਬਹੁਤ ਬਹੁਤ ਵਧੀਆ, ਅਸੀਂ ਤਾਂ
ਜੀ। ਉਦੋਂ ਨਹੀਂ ਯਾਦ ਆਉਂਦੇ ਇਹਨਾਂ ਨੂੰ ਸਿੱਖ?
ਅਸੀਂ ਲਾਂਗਰੀ ਨਹੀਂ ਆ ਵੀਰੇ। ਮੈਂ ਦੱਸਣਾ ਚਾਹੁੰਦਾ, ਦੀਪ ਸਿੱਧੂ ਹਮੇਸ਼ਾ ਹੀ, ਸ਼ਹੀਦ ਭਾਈ ਦੀਪ ਸਿੱਧੂ ਇਹੀ ਚੀਜ਼ ਕਹਿੰਦਾ ਹੁੰਦਾ ਸੀ ਕਿ ਅਸੀਂ ਲਾਂਗਰੀ ਨਹੀਂ ਆ, ਅਸੀਂ ਛਤਰੀ ਵੀ ਆ, ਸ਼ਸਤਰਧਾਰੀ ਆ।
ਜੀ। ਜੀ।
ਸਾਡੇ ਸਭ ਤੋਂ ਪਹਿਲੇ ਜਿਹੜੀ ਕੌਮ ਆ, ਅਸੀਂ ਲਾਂਗਰੀ ਨਹੀਂ ਬਣ ਕੇ ਰਹਿਣਾ, ਕਿਉਂਕਿ ਇਹ ਜਿਹੜੀ BJP ਜਾਂ ਇਹਨਾਂ ਦੀ RSS ਦੀ ਨੀਤੀਆਂ, ਜਿਹੜੀ ਦੇਸ਼ ਦੀਆਂ ਨੀਤੀਆਂ ਨੇ, ਇਹ ਸਾਨੂੰ ਲਾਂਗਰੀ ਬਣਾ ਕੇ ਰੱਖਣਾ ਚਾਹੁੰਦੇ ਨੇ।
ਹੁਣ ਦਿੱਲੀ ਦੇ ਵਿੱਚ ਵੀ ਐਡਾ ਮੋਰਚਾ ਇਹਨਾਂ ਨੇ ਫਤਿਹ ਕੀਤਾ, ਹਿਲਾ ਦਿੱਤਾ ਸਾਰਾ, ਕਿ ਮੋਦੀ ਨੂੰ ਹਿਲਾ ਦਿੱਤਾ ਗਿਆ ਕਿ ਤੁਹਾਨੂੰ ਪਤਾ ਜਦੋਂ ਪੰਜਾਬੀ ਆਪਣੀ ਆਈ ਤੇ ਐਨ ਤੇ ਫਿਰ ਮੋਰਚਾ ਫਤਿਹ ਕਰਕੇ ਵਾਪਸ ਆਉਂਦੇ ਆ।
ਬਿਲਕੁਲ ਬਿਲਕੁਲ ਜੀ, ਉਹੀ ਤੇ ਗੱਲ ਆ। ਹੁਣ ਜਦੋਂ ਇਹ ਮੋਰਚਾ ਚੱਲਿਆ ਸੀਗਾ ਜਦੋਂ, ਉਦੋਂ ਕੀ ਸੀਗਾ? ਕੁਝ ਵੀ ਨਹੀਂ ਸੀਗਾ। ਜਦੋਂ ਜਿੱਤੇ ਆ ਤੇ ਉਦੋਂ ਕਿੱਦਾਂ ਢੋਲ ਧਮਾਕਿਆਂ ਨਾਲ ਵਾਪਸ ਆਏ ਆ। ਤੇ ਇਸ ਕਰਕੇ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਸਿਰਫ ਜਿਹੜੇ ਸਿੱਖ ਕੌਮ ਆ ਜਾਂ ਪੰਜਾਬੀ ਨੇ, ਲਾਂਗਰੀ ਨਹੀਂ ਨੇ ਸਿਰਫ, ਇਹ ਸ਼ਸਤਰਧਾਰੀ ਵੀ ਨੇ ਵੀਰੋ। ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕੀਤਾ ਸੀ ਉਸ ਤਰ੍ਹਾਂ ਦੁਬਾਰਾ ਵੀ ਕਰਾਂਗੇ। ਤੇ ਇਸ ਕਰਕੇ ਸੁਚੇਤ ਹੋ ਜਾਓ। ਅਸੀਂ ਆਪਣੇ ਸਰੂਪ ਨੂੰ ਨਹੀਂ ਪਹਿਚਾਨ ਸਕੇ। ਸਾਡਾ ਸਰੂਪ ਉਹ ਨਹੀਂ ਹੈ ਜਿਹੜਾ ਤੁਸੀਂ ਰੀਲਾਂ ਦੇ ਉੱਤੇ ਦੇਖਦੇ ਹੋ। ਸਾਡਾ ਸਰੂਪ ਇਹ ਹੈ ਜਿਹੜਾ ਤੁਹਾਡੇ ਸਾਹਮਣੇ ਬੈਠੇ ਆ ਅਸੀਂ, ਇਹ ਆ ਸਾਡਾ Punjab.
ਜੀ।
ਤੇ ਇਸ ਕਰਕੇ ਆਪਣੇ Punjab ਨੂੰ ਸਾਂਭੋ। ਸਭ ਤੋਂ ਪਹਿਲੇ ਜਿੱਦਾਂ ਕੇਰਲਾ ਦੇ ਵਿੱਚ, ਜਿੱਦਾਂ ਕਰਨਾਟਕਾ ਦੇ ਵਿੱਚ ਆਪਣੀ ਭਾਸ਼ਾ, ਆਪਣੀ ਬੋਲੀ ਨੂੰ, ਜਿਹੜੀਆਂ ਕੌਮਾਂ ਆਪਣੀ ਬੋਲੀ ਭੁੱਲ ਗਈਆਂ ਨਾ, ਜਿਹੜੀਆਂ ਕੌਮਾਂ ਆਪਣੀ ਭਾਸ਼ਾ ਭੁੱਲ ਗਈਆਂ, ਉਹ ਕੌਮਾਂ ਸਦਾ ਲਈ ਦੁਨੀਆ ਤੋਂ ਖਤਮ ਹੋ ਗਈਆਂ ਨੇ। ਤੇ ਇਸ ਕਰਕੇ ਜਿਹੜਾ ਬੰਦਾ ਆਪਣੀ ਬੋਲੀ, ਆਪਣੀ ਭਾਸ਼ਾ ਨੂੰ ਜਿੰਦਾ ਰੱਖਦਾ ਨਾ, ਸਾਡੀ ਪੰਜਾਬੀ ਭਾਸ਼ਾ ਹੈ, ਸਾਡੀ ਪੰਜਾਬੀ ਬੋਲੀ ਆ, ਮਾਂ ਬੋਲੀ ਆ। ਜੇ ਅਸੀਂ ਆਪਣੀ Punjab ਦੇ ਵਿੱਚ ਆਪਣੀ ਬੋਲੀ ਨਹੀਂ ਕਾਇਮ ਰੱਖ ਸਕੇ ਨਾ, ਮੈਨੂੰ ਨਹੀਂ ਲੱਗਦਾ ਅਸੀਂ ਕੁਝ ਕਰ ਸਕਾਂਗੇ। ਤੇ ਦੂਜੀ ਗੱਲ ਇਹ ਆ, ਮੇਰੀ ਨੌਜਵਾਨਾਂ ਨੂੰ ਬੇਨਤੀ ਆ ਕਿ ਸ਼ਸਤਰਧਾਰੀ ਹੋ, ਜਿੰਨਾ ਵੱਧ ਤੋਂ ਵੱਧ ਅੰਮ੍ਰਿਤ ਖੰਡੇ ਬਾਟੇ ਦੀ ਪਹੁੰਚ ਛਕੋ, ਡਰ ਆਪਣੇ ਆਪ ਹੀ ਖਤਮ ਹੋ ਜਾਊਗਾ। ਸਾਨੂੰ ਕਿਸੇ ਦਾ ਡਰ ਨਹੀਂ। ਮੈਂ ਇੰਟਰਵਿਊ ਦੇ ਵਿੱਚ ਦੱਸਣਾ ਚਾਹੁੰਦਾ, ਜਿਹੜਾ ਚੜ੍ਹ ਕੇ ਆਊਗਾ ਉਹਨੂੰ ਤੇਗ, ਜਿਹੜਾ ਝੁੱਕ ਕੇ ਆਊਗਾ ਉਹਨੂੰ ਦੇਗ ਦਾ ਜ਼ਰੂਰ ਰਿਵਾਜ ਸਾਹਮਣੇ ਮਿਲੂ।
ਆਖਿਰ 'ਚ ਕੀ ਤੁਸੀਂ ਇੱਕ ਸਾਡਾ ਜਿਹੜਾ Punjab 'ਚ ਭਾਈਚਾਰਾ ਵਾ ਕਾਇਮ ਰਹੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਜੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਪੜ੍ਹ ਕੇ ਦੇਖ ਲਓ, ਸ਼ਾਇਦ ਕਿਤਾਬਾਂ ਦੇ ਵਿੱਚੋਂ ਗਾਇਬ ਕੀਤਾ ਗਿਆ ਸਾਡਾ ਇਤਿਹਾਸ ਸਰਕਾਰਾਂ ਦੇ ਵੱਲੋਂ। ਉਹ ਪੜ੍ਹ ਕੇ ਦੇਖ ਲਓ, ਤੁਹਾਨੂੰ ਭਾਈਚਾਰਕ ਸਾਂਝ ਸਾਫ਼ ਦਿਖ ਜਾਊਗੀ।
ਜੀ।
ਮਹਾਰਾਜਾ ਰਣਜੀਤ ਸਿੰਘ ਨੇ ਸਿੱਖ, ਮੁਸਲਿਮ, ਹਿੰਦੂ ਜਿੰਨੇ ਵੀ ਸੀਗੇ, ਸਾਰੇ ਧਰਮਾਂ ਨੂੰ ਸਤਿਕਾਰ ਦਿੱਤਾ। ਮੈਂ ਕਹਿੰਦਾ ਜਿਹੜਾ ਸੋਨਾ ਅੱਜ ਹਰਮੰਦਰ ਸਾਹਿਬ ਦੇ ਵਿੱਚ ਚੜ੍ਹਿਆ, ਉਹ ਮੰਦਰਾਂ ਦੇ ਵਿੱਚ ਵੀ ਚਾੜ੍ਹਿਆ ਉਹਨਾਂ ਨੇ।
ਜੀ।
ਤੇ ਉਹੀ ਚੀਜ਼ਾਂ ਮੈਂ ਦੱਸਣਾ ਚਾਹੁੰਦਾ ਕਿ Punjab ਦੇ ਵਿੱਚ ਹਰੇਕ ਧਰਮ ਨੂੰ ਸਤਿਕਾਰ ਸੀਗਾ। ਉਸ ਟਾਈਮ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ 1849 ਤੱਕ ਉਸ ਤੋਂ ਬਾਅਦ ਜਿਹੜਾ ਬੇੜਾ ਗਰਕ ਹੋਇਆ 1947 ਤੋਂ ਬਾਅਦ ਹੋਇਆ।
ਜੀ।
ਠੀਕ ਆ, ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਵੋਟਾਂ ਮੰਗੀਆਂ ਜਾਂਦੀਆਂ। ਇੱਥੇ ਹੁਣ ਤੁਸੀਂ ਵੀਰ ਮੇਰੇ ਬੈਠੇ ਹੋ, ਕਈ ਮੇਰੇ ਨਾਲ ਹਿੰਦੂ ਭਰਾ ਵੀ ਰਹਿੰਦੇ ਨੇ, ਕਈ ਈਸਾਈ ਵੀ ਰਹਿੰਦੇ ਨੇ, ਕਈ ਸਿੱਖ ਵੀ ਰਹਿੰਦੇ ਨੇ। ਸਾਡੀ ਤੇ ਕੋਈ ਲੜਾਈ ਨਹੀਂ ਚੱਲਦੀ ਇੱਕ ਦੂਜੇ ਨਾਲ। ਇਹ ਸਿਰਫ ਵੋਟ ਬੈਂਕ ਲਈ ਹੁੰਦਾ ਤੇ ਕੋਈ ਹਿੰਦੂ ਮੁਸਲਿਮ ਦਾ ਇੱਥੇ ਹੈ ਨਹੀਂ ਆ। ਇਸ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੇ ਇਹੀ ਚੀਜ਼ ਸਾਨੂੰ ਸਿਖਾ ਜਾਂਦੇ ਕਿ ਹਿੰਦੂ ਸਾਡੇ ਕੁਝ ਨਹੀਂ, ਤੇ ਉਹ ਆਪਣਾ ਸੀਸ ਕਿਉਂ ਦਿੰਦੇ, ਆਪਣੇ ਪਿਤਾ ਨੂੰ ਕਿਉਂ ਭੇਜਦੇ, ਜਾਓ ਇਹਨਾਂ ਲਈ ਸ਼ਹੀਦੀ ਦੇ ਕੇ ਆਓ?
ਜੀ।
ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ। ਤੇ ਇਸ ਕਰਕੇ ਹਰ ਧਰਮ ਦਾ ਸਤਿਕਾਰ ਆ। ਜੇ ਹੁਣ ਦੀ ਗੱਲ ਕੀਤੀ ਜਾਵੇ, ਸੰਤ ਭਿੰਡਰਾਂ ਵਾਲੇ ਨੇ, ਇੱਕ ਹਿੰਦੂ ਪਰਿਵਾਰ ਆਇਆ ਸੀ ਕਿ ਮੇਰੀ ਬੇਟੀ ਕਾਫੀ ਦਿਨ ਤੋਂ ਲਾਪਤਾ ਆ, ਉਹਨਾਂ ਨੂੰ 2 ਦਿਨਾਂ ਦੇ ਵਿੱਚ ਲੱਭ ਕੇ ਉਹਨਾਂ ਨੂੰ ਆਪਣੀ ਬੇਟੀ ਦਾ ਖਿਤਾਬ ਕਿਉਂ ਦਿੰਦਾ, ਜੇ ਉਹ ਇੰਨਾ ਨਫ਼ਰਤ ਕਰਦੇ ਹੁੰਦੇ?
ਜੀ।
ਇਹ ਸਿਰਫ ਔਰ ਸਿਰਫ ਮੀਡੀਆ ਜਾਂ ਹੋਰ ਪਾਸੇ ਨੂੰ ਐਵੇਂ ਲੀਡਰਾਂ ਵੱਲੋਂ ਫੈਲਾਈਆਂ ਕੁਰੀਤੀਆਂ ਨੇ। ਅਸੀਂ ਸਾਰੇ ਇੱਕੋ ਹੀ ਹਾਂ, ਅਸੀਂ ਪਿਆਰ ਕਰਦੇ ਹਾਂ, ਪਰ ਜੇ ਅਸੀਂ ਕਹੀਏ ਜਾਈਏ ਕਿ ਸਿੱਖ ਇੱਕ ਵੱਖਰੀ ਕੌਮ ਆ ਤੇ ਉਹ ਰਹੂਗੀ ਤੇ ਉਹ ਰਹਿੰਦੀ ਦੁਨੀਆ ਤੱਕ ਰਹੂਗੀ, ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਥਾਪ ਕੇ ਗਏ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।